ਟਰੈਕਟਰ ਹੈਗਾ।
ਪਹਿਲਾਂ ਹੁਣ ਆਪਾਂ ਇਹਦੀ ਡਿਮਾਂਡ ਸਵਾ ਸੱਤ ਵੀ ਕਰੀਆਂ, ਸੱਤ ਦਸ ਵੀ ਕਰੀਆਂ, ਹੁਣ G S T ਕਰਕੇ ਥੋੜੇ ਜਿਹਾ ਉੱਚਾ ਮਾਡਲ ਫਿਰ ਘੱਟ ਕਰਤੇ
ਠੀਕ, ਪੰਜ ਸੌ ਘੰਟੇ ਤੋਂ ਸਟਾਰਟ ਹੋ ਜਾਂਦੇ ਨੇ ਟਰੈਕਟਰ ਚੱਲੇ ਹੋਏ ਨਾ ਬਾਈ।
ਤਕਰੀਬਨ। ਹਾਂ, ਇੱਥੋਂ ਕੁ ਹੋ ਜਾਂਦੇ ਆ ਬਾਈ, ਤਿੰਨ ਕੁ ਸੌ ਤੋਂ ਵੀ ਹੋ ਜਾਂਦੇ ਆ, ਡੇਢ ਸੌ ਤੱਕ ਵੀ ਹੋ ਜਾਂਦੇ ਆ ਕਈ ਵਾਰੀ, ਡੇਢ ਸੌ ਵੀ।
ਠੀਕ ਹੈ, ਠੀਕ ਹੈ।
ਮਤਲਬ ਟਰੈਕਟਰ ਆਪਣੇ ਕੋਲ ਬਾਈ ਪਚਾਸੀ ਨੱਬੇ ਹਜ਼ਾਰ ਤੋਂ ਸਟਾਰਟ ਹੋ ਕੇ ਤੇਰਾਂ ਚੌਦਾਂ ਲੱਖ ਤੱਕ।
ਤੇ ਟਰੈਕਟਰ ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ ਬਾਈ ਜੀ ਆਪਣੇ ਕੋਲੋਂ? ਠੀਕ ਹੈ ਜੀ, ਠੀਕ ਹੈ ਬਾਈ।
ਹਾਂ, ਕਾਲੀ ਬਾਡੀ ਚ ਆਵੇ ਆ।
ਲੈ ਮਿੱਤਰੋ, ਦਿਖਾ ਦੇ ਜਿੰਨੇ ਹੈਗੇ ਨੇ ਹੁਣ ਸਾਰੇ ਜੌਂਡੀਅਰ ਨੇ।
ਜੌਂਡੀਅਰ ਹੀ ਖੜਿਆ ਬਾਈ ਛੇ।
ਠੀਕ, ਪੰਜਾਬ ਦੀ ਸ਼ਾਨ ਟਰੈਕਟਰ ਆ ਮਿੱਤਰੋ। ਕਹਿ ਲਈਏ ਜਿਹੜੇ ਬਈ ਆਹ ਟਰੈਕਟਰ ਦੇ ਫੈਨ ਨੇਗੇ ਅੱਠ ਸੌ ਪਚਵੰਜਾ ਦੇ, ਉਹ ਇਹੀ ਟਰੈਕਟਰ ਹੀ ਲੈਣ, ਕਿੰਨੇ ਮਰਜ਼ੀ ਕੰਪਨੀਆਂ ਤਿਆਰ ਕਰੀ ਜਾਣ, ਪਰ ਇਹਦੇ ਨਾਲ ਦਾ ਨਹੀਂ ਬਣਦਾ।
ਬਿਲਕੁਲ ਬਾਈ, ਬਿਲਕੁਲ ਬਾਈ। ਇਹ ਤਾਂ
ਉਹ ਤੱਕ ਨਿਗਾਹ ਮਰਵਾ ਦੇ ਬਈ, ਦੇਖ ਸਕਦੇ ਹੋ ਕਿ ਸਾਰੇ ਮਿੱਤਰੋ ਕਹਿ ਲਈਏ ਮਹਿੰਦਰਾ ਮਹਿੰਦਰਾ ਹੀ ਕਰੀ ਬੈਠਾ ਬਾਈ। ਠੀਕ ਆ,
ਇਹ ਲੱਗਿਆ ਹੋਇਆ ਬਾਹਰੋਂ ਆ ਕੈਬਨ, ਜਣੀ ਲਾ ਲਓ ਦੋ ਲੱਖ ਦਾ ਤਾਂ ਲੱਗਿਆ ਹੋਇਆ ਹੋਊਗਾ।
ਦੋ ਢਾਈ ਲੱਖ ਦਾ ਤਾਂ ਆਮ ਗੱਲ ਆ।
ਆਪਾਂ ਦੂਜੇ ਰੇਟ 'ਚ ਹੀ ਦੇ ਦਾਂਗੇ ਇਹਨਾਂ ਨੂੰ, ਜਿੰਨਾ ਕਿ ਇਹਦਾ ਆਮ ਰੇਟ ਹੈ ਜੀ।
ਠੀਕ ਆ, ਜਿੰਨੇ ਦਾ ਬਈ ਮਤਲਬ ਕਹਿ ਲਈਏ ਤੁਹਾਨੂੰ ਆਹ ਜਿਹੜਾ ਕੈਮਰਾ ਨਾ ਟਰੈਕਟਰ ਦੇ ਨਾਲ ਫ੍ਰੀ ਹੈਗਾ।
ਹਾਂ ਬਾਈ, ਕੈਬਨ ਤਾਂ ਕੈਬਨ ਤਾਂ ਫ੍ਰੀ ਮਾ ਆ ਗਈ ਆ ਬਾਈ ਇਹ ਤਾਂ।
ਇੱਕ ਗੱਲ ਹੋਰ ਆ ਬਈ, ਮਾਡਲ ਦਾ ਬਾਈ ਤੋਂ ਪੁੱਛ ਲਿਆ ਪਰ ਮੈਨੂੰ ਜੱਜ ਨਹੀਂ ਹੋ ਰਿਹਾ ਯਾਰ।
ਮੈਂ ਕਹਿੰਦਾ ਬਾਈ ਵੀਹ ਇੱਕੀ ਵਰਗਾ ਹੀ ਆ ਟਰੈਕਟਰ ਦਾ, ਆਪਾਂ ਸਾਰੇ ਹੀ ਲੱਭ ਲੱਭ ਕੇ ਹੀ ਲਿਆਉਂਦੇ ਆ ਬਾਈ।
ਠੀਕ ਲੈ ਮਿੱਤਰੋ, ਐਸੇ ਰੇਟ ਤੁਸੀਂ ਵੀ ਨਾ ਕਰਦੇ ਰਹਿ ਜਿਓ ਵੇਟ। ਤੇ ਬਾਈ ਸੱਤੇ ਕੋਲੇ ਪਹੁੰਚਾਂਗੇ, ਐਸੇ ਟਰੈਕਟਰ ਦਿਖਾਵਾਂਗੇ ਮਿੱਤਰੋ ਕੋਕਾ ਪੀਸ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਸੱਤੇ, ਠੀਕ ਹੋ ਬਾਈ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ? ਵਧੀਆ ਵਧੀਆ ਵੀਰ, ਵਧੀਆ, ਤੁਸੀਂ ਸੁਣਾਓ?
ਠੀਕ ਆ ਬਾਈ ਜੀ, ਵਧੀਆ ਬਾਈ ਜੀ। ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦੀ ਆਪਣੇ ਭਰਾਵਾਂ ਨੂੰ।
ਹਾਂਜੀ, ਲੋਕੇਸ਼ਨ ਆਪਣਾ ਵੀਰੇ ਪਿੰਡ ਪੈ ਜਾਂਦਾ ਇਹ ਦਿੱਤੂਪੁਰ ਜੱਟਾਂ, ਭਾਦਸੋਂ ਤੋਂ ਪਟਿਆਲਾ ਰੋਡ ਤੇ ਪੈ ਜਾਂਦਾ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ,
ਪਟਿਆਲਾ ਵੀ ਸਾਨੂੰ ਵੀਹ ਪੱਚੀ ਕਿਲੋਮੀਟਰ ਆ, ਨਾਭਾ ਵੀ ਵੀਹ ਪੱਚੀ ਕੇ ਤੇ ਵੀਹ ਪੱਚੀ ਕੇ ਸਰਹੰਦ ਆ, ਤੇ ਖੰਨਾ ਵੀ ਵੀਹ ਪੱਚੀ ਕੇ, ਬਸ ਸੈਂਟਰ ਜੇ ਚ ਆ ਬਾਈ।
ਠੀਕ ਆ ਜੀ। ਮਤਲਬ ਸਾਰੇ ਕਿਸੇ ਪਾਸੇ ਵਿਚਾਲੇ ਆ ਗਿਆ।
ਹਾਂ, ਸੈਂਟਰ ਸੈਂਟਰ ਜੇ ਚ ਆ ਬਸ।
ਠੀਕ ਆ ਬਾਈ ਜੀ। ਟਰੈਕਟਰਾਂ ਦੀ ਗੱਲਬਾਤ ਕਰੀਏ ਬਾਈ, ਕਿੰਨਾ ਕੁ ਪੁਰਾਣਾ ਕੰਮ ਆਪਣਾ?
ਪੁਰਾਣਾ ਤਾਂ ਆਪਣਾ ਅੱਠ ਨੌ ਕੁ ਸਾਲ ਹੀ ਹੋਇਆ ਜੀ।
ਠੀਕ ਆ ਬਾਈ ਜੀ, ਅੱਠ ਨੌ ਸਾਲ ਵੀ ਬਹੁਤ ਹੋ ਜਾਂਦੇ ਨੇ ਬਾਈ।
ਹਾਂਜੀ ਬਾਈ, ਅੱਠ ਨੌ ਅੱਠ ਨੌ ਕੁ ਸਾਲ ਹੋਇਆ ਬਾਈ, ਬਾਹਰੋਂ ਆ ਕੇ ਬਸ ਅਸੀਂ ਕੰਮ ਕਰ ਲਿਆ ਸੀ ਇਹ।
ਠੀਕ ਆ ਬਾਈ, ਠੀਕ ਆ ਬਾਈ ਜੀ।
ਹਾਂਜੀ,
ਤੇ ਟਰੈਕਟਰ ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ ਬਾਈ ਜੀ ਆਪਣੇ ਕੋਲੋਂ?
ਟਰੈਕਟਰ ਆਪਣੇ ਕੋਲ ਬਾਈ ਪਚਾਸੀ ਨੱਬੇ ਹਜ਼ਾਰ ਤੋਂ ਸਟਾਰਟ ਹੋ ਕੇ ਤੇਰਾਂ ਚੌਦਾਂ ਲੱਖ ਤੱਕ।
ਠੀਕ ਆ ਜੀ, ਠੀਕ ਆ ਬਾਈ ਜੀ।
ਹਾਂਜੀ,
ਮਤਲਬ ਜਿਹੜਾ ਵੀ ਟਰੈਕਟਰ ਲੈਣਾ ਹੋਇਆ ਬਾਈ ਕੋਲੇ ਸੰਪਰਕ ਕਰ ਲਿਓ। ਮਤਲਬ ਤੁਹਾਨੂੰ ਜੇ ਇੱਥੇ ਤੁਸੀਂ ਆਓਗੇ ਨਾ ਬਾਈ, ਬਾਈ ਤੁਹਾਨੂੰ ਖਾਲੀ ਮੁੜਨ ਨਹੀਂ ਦਊਗਾ ਨਾ ਬਾਈ।
ਹੋਰ ਬਾਈ ਟਰਾਲੀਆਂ ਵੀ ਹੁੰਦੀਆਂ ਨੇ, ਰੂਟਾਵੀਟਰ ਵਗੈਰਾ ਵੀ ਤਕਰੀਬਨ ਜੋ ਵੀ ਮਿਲਦਾ ਲਈ ਜਾਂਦੇ ਬਾਈ। ਖੇਤੀ ਦੇ ਸੰਦ ਸਾਰੇ ਹੀ ਲੈ ਲੈਂਦੇ।
ਠੀਕ ਹੈ ਜੀ, ਠੀਕ ਹੈ ਜੀ। ਸਾਰੇ ਇੰਪਲੀਮੈਂਟ ਤਕਰੀਬਨ ਮਿਲ ਜਾਂਦੇ ਨੇ ਨਾ ਬਾਈ।
ਹਾਂਜੀ, ਲੈ ਲੈਂਦੇ।
ਜਾਇਜ਼ ਰੇਟ ਹੋਣਗੇ ਬਾਈ?
ਹਾਂਜੀ ਬਾਈ, ਹਾਂਜੀ, ਬਿਲਕੁਲ ਜਾਇਜ਼ ਬਾਈ, ਪਤਾ ਹੀ ਆ ਬਾਕੀ ਲੋਕਾਂ ਨੂੰ ਜਾਇਜ਼ ਰੇਟਾਂ ਦਾ ਤਾਂ ਆਪਣੇ ਪਤਾ ਹੀ ਆ ਬਾਈ।
ਠੀਕ,
ਹਾਂਜੀ ਹਾਂ,
ਠੀਕ ਆ ਬਾਈ ਜੀ। ਤੇ ਲਓ ਮਿੱਤਰੋ, ਦਿਖਾਉਣਾ ਸਭ ਤੋਂ ਪਹਿਲਾਂ ਨੌ ਸੌ ਤਰੇਹਠ ਸਵਰਾਜ ਪੰਜ ਸਟਾਰ ਝੋਟਾ ਟਰੈਕਟਰ, ਮਾਡਲ ਬਾਈ?
ਦੋ ਹਜ਼ਾਰ ਉੱਨੀ ਆ ਬਾਈ,
ਲੈ ਮਿੱਤਰੋ, ਦੋ ਹਜ਼ਾਰ ਉੱਨੀ ਮਾਡਲ ਹੈਗਾ।
ਨਾਲ ਦੇ ਹੀ ਟਾਇਰ ਟੂਰ ਆ ਬਾਈ। ਟਰੈਕਟਰ ਚੰਗਾ ਆ ਬਾਈ ਪੂਰਾ, ਸਾਰਾ ਓਰੀਜਨਲ ਆ ਬਾਈ।
ਠੀਕ ਆ ਬਾਈ ਜੀ, ਠੀਕ ਆ ਬਾਈ। ਮਤਲਬ ਕਹਿ ਲਈਏ ਜੇ ਤੁਸੀਂ ਸੁਪਰ ਸੀਡਰ ਦਾ ਸੀਜ਼ਨ ਲਾਉਣ ਜਾ ਰਹੇ ਹੋ ਨਾ, ਆਹ ਟਰੈਕਟਰ ਲੈ ਜਾਓ। ਮਗਰ ਨਿਗਾਹ ਮਰਵਾ ਦੇ ਬਾਈ। ਜਿਹੜਾ ਕਹਿ ਲਈਏ ਆਪਾਂ ਪੀਟੀਓ ਸਾਫਟ ਗੇਅਰ ਆ ਨਾ, ਇਹਦਾ ਬੱਠਲ ਜਿੱਡਾ ਗੇਅਰ ਹੁੰਦਾਗਾ। ਸੁਪਰ ਸੀਡਰ ਦੀ ਬੱਸ ਕਰਾ ਦਿੰਦਾ ਨਾ ਬਈ ਇਹ ਟਰੈਕਟਰ।
ਬਿਲਕੁਲ ਬਾਈ, ਬਿਲਕੁਲ।
ਠੀਕ ਆ ਬਾਈ ਜੀ। ਫੀਚਰ ਹੀ ਇੰਨੇ ਨੇ ਕਿ ਮਤਲਬ ਗਿਣਤੀ ਬੰਦੇ ਥੱਕ ਜਾਂਦਾਗਾ। ਨਾ ਹੀ ਤੁਹਾਨੂੰ ਬਈ ਕਿਸੇ ਬੰਦੇ ਦੀ ਜ਼ਰੂਰਤ ਆ ਵੀ ਜਦੋਂ ਤੁਸੀਂ ਕੋਈ ਵੀ ਹਲ ਵਗੈਰਾ ਪਾਉਣਾਗਾ। ਤੇ ਰੇਟ ਰਹੂ ਬਈ ਇਹਦਾ?
ਰੇਟ ਬਾਈ ਦੇ ਦਾਂਗੇ ਇਹ ਪੰਜ ਲੱਖ ਪਚਾਸੀ ਕੁ ਹਜ਼ਾਰ ਮੰਗੀ ਜਾਂਦੇ ਆ, ਘੱਟ ਦੇ ਦਾਂਗੇ ਬਾਈ।
ਠੀਕ ਆ ਜੀ, ਮਾਨ ਤਾਨ ਬਾਈ ਚੰਗਾ ਹੋ ਜਾਊਗਾ।
ਪੂਰਾ ਪੂਰਾ ਕਰ ਦਾਂਗੇ ਬਾਈ ਜਿੰਨਾ ਹੋਊਗਾ।
ਠੀਕ ਆ ਬਾਈ। ਘੰਟੇ ਚੱਲਿਆ ਤਕਰੀਬਨ ਬਈ ਇਹ?
ਇਹ ਚੱਲਿਆ ਹੋਊਗਾ ਬਾਈ ਤੇਈ ਸੌ ਬਾਈ।
ਠੀਕ ਆ ਜੀ। ਲਓ ਮਿੱਤਰੋ, ਬਾਈ ਤੇਈ ਸੌ ਘੰਟਾ ਚੱਲਿਆ ਹੋਇਆ ਹੈਗਾ।
ਕੰਮ ਆ ਬਣੀ
ਤੇ ਅਗਲਾ ਆ ਗਿਆ ਮਿੱਤਰੋ ਸਵਰਾਜ ਅੱਠ ਸੌ ਪਚਵੰਜਾ, ਪੰਜਾਬ ਦੀ ਸ਼ਾਨ ਟਰੈਕਟਰ ਆ ਮਿੱਤਰੋ। ਕਹਿ ਲਈਏ ਜਿਹੜੇ ਬਈ ਆਹ ਟਰੈਕਟਰ ਦੇ ਫੈਨ ਨੇਗੇ ਅੱਠ ਸੌ ਪਚਵੰਜਾ ਦੇ, ਉਹ ਇਹੀ ਟਰੈਕਟਰ ਹੀ ਲੈਣ, ਕਿੰਨੇ ਮਰਜ਼ੀ ਕੰਪਨੀਆਂ ਤਿਆਰ ਕਰੀ ਜਾਣ ਪਰ ਇਹਦੇ ਨਾਲ ਦਾ ਨਹੀਂ ਬਣਦਾ।
ਬਿਲਕੁਲ ਬਾਈ, ਬਿਲਕੁਲ ਬਾਈ, ਇਹ ਤਾਂ ਸਿਰਾ ਹੀ ਆ ਬਾਈ ਟਰੈਕਟਰ।
ਠੀਕ ਆ ਬਾਈ ਜੀ।
ਇਹ ਦੋ ਹਜ਼ਾਰ ਸੋਲਾਂ ਮਾਡਲ ਆ ਵੀਰ।
ਠੀਕ ਆ ਜੀ।
ਇਹ ਵੀ ਚੰਗਾ ਟਰੈਕਟਰ ਬਾਲਾ, ਸ਼ੋਰੂਮ ਕੰਡੀਸ਼ਨ ਆ ਬਾਈ
ਠੀਕ ਆ ਬਾਈ ਜੀ। ਤੇ ਇੱਕ ਗੱਲ ਹੋਰ ਆ ਬਈ, ਇਹ ਸਾਦੀ ਕਟਾਈ ਚ ਹੈਗਾ?
ਇਹਦਾ। ਹਾਂ ਹਾਂ, ਇਹ ਸਾਦੀ ਚ ਆ ਬਾਈ, ਤਿੰਨ ਸਟਾਰ ਆ ਇਹ।
ਠੀਕ ਆ ਜੀ, ਥ੍ਰੀ ਸਟਾਰ ਹੈਗਾ।
ਹਾਂ, ਥ੍ਰੀ ਸਟਾਰ ਆ, ਕਿਸੇ ਨੇ ਘੱਟ ਪੈਸੇ ਲਾਉਣੇ ਆ ਉਹਦੇ ਵਾਸਤੇ ਬਾਈ।
ਓਕੇ ਜੀ।
ਹਾਂਜੀ
ਮਤਲਬ ਬਈ ਮੈਂ ਮੈਂ ਵੀ ਇੱਕ ਵਾਰੀ ਚੌਕ ਗਿਆ ਸੀ ਕਿਉਂਕਿ ਬਈ ਮਾਡਲ ਸੋਲਾਂ ਗਾ ਪਰ ਸਾਦੀ ਕਟਾਈ ਦਾ ਮੈਂ ਬਾਈ ਗਲਤ ਨਾ ਹੋ ਗਿਆ ਬਈ ਕਈ ਵਾਰ।
ਹਾਂ, ਨਹੀਂ ਤਾਂ ਬਾਈ ਸਾਢੇ ਪੰਜ ਮੰਗਣਾ, ਨਹੀਂ ਤਾਂ ਫਿਰ ਸਵਾ ਪੰਜ ਮੰਗਣਾ ਸੀ ਬਾਈ।
ਠੀਕ ਆ ਬਈ, ਦੇਖੋ ਕੰਡੀਸ਼ਨ ਚੈੱਕ ਕਰ, ਸੋਹਣਾ ਬਈ।
ਪਰ ਸੋਹਣਾ ਬਹੁਤ ਹੈ ਟਰੈਕਟਰ ਬਾਈ,
ਮੈਂ ਵੀ ਜੇ ਲਾ ਕੇ ਚੱਲੀਏ ਬਈ ਕੰਡੀਸ਼ਨ ਘੱਟੋ ਘੱਟ ਬਾਈ ਤੇਈ ਮਾਡਲ ਵਰਗੀ ਕੰਡੀਸ਼ਨ ਪਈ ਆ।
ਬਾਈ ਤੇਈ ਵਰਗੀ ਹੈਗੀ ਆ ਬਾਈ, ਮਗਰਾਟ ਵੀ, ਰਿਮਾਂ ਦਾ, ਬਾਡੀ ਦਾ ਬਹੁਤ ਸੋਹਣਾ ਟਰੈਕਟਰ ਆ ਬਾਈ।
ਠੀਕ ਆ ਜੀ। ਤੇ
ਇਹ ਸਾਢੇ ਚਾਰ ਡਿਮਾਂਡ ਕਰਦੇ ਆਪਾਂ, ਕਰ ਦਾਂਗੇ ਬਾਈ, ਮਾਣ ਦਾਣ ਐਨ ਖੁੱਲਾ ਕਰ ਦਾਂਗੇ ਪੂਰਾ ਹੋ।
ਠੀਕ ਆ ਜੀ। ਮਾਨ ਤਾਨ ਮਿੱਤਰੋ ਇਹ ਚ ਵੀ ਹੋ ਜੂ। ਚੌਕੜਾ ਟਾਇਰਾਂ ਦਾ ਨਵੇਂ ਵਾਂਗੂ ਪਿਆ ਨਾ ਬਈ ਇਹਦਾ।
ਹਾਂ, ਚੌਕੜਾ ਟਾਇਰਾਂ ਦਾ ਵਧੀਆ ਬਾਈ,
ਠੀਕ ਆ, ਚੌਦਾਂ ਵਾਲੇ ਟਾਇਰ ਆ ਗਏ ਮਿੱਤਰੋ।
ਟਾਇਰ ਤਕਰੀਬਨ ਸਾਰਿਆਂ ਦੇ ਸੋਹਣੇ ਆਪਣੇ ਟਰੈਕਟਰਾਂ ਦੇ ਬਾਈ।
ਠੀਕ ਆ ਬਾਈ ਜੀ। ਤੇ ਲੈ ਮਿੱਤਰੋ ਅਗਲਾ ਫਿਰ ਆ ਗਿਆ ਬਈ ਸਵਰਾਜ ਅੱਠ ਸੌ ਪਚਵੰਜਾ,
ਹਾਂਜੀ, ਇਹ ਦੋ ਹਜ਼ਾਰ ਬਾਈ ਮਾਡਲ ਆ ਬਾਈ, ਬਾਈ ਮਾਡਲ, ਥ੍ਰੀ ਸਪੀਡ ਵਾਲਾ ਜੀ ਇਹ, ਸੋਲਾਂ ਦੇ ਟਾਇਰਾਂ ਵਾਲਾ।
ਇਹ ਦੋ ਹਜ਼ਾਰ ਬਾਈ ਮਾਡਲ ਹੈਗਾ, ਥ੍ਰੀ ਸਪੀਡ ਵਾਲਾ ਮਿੱਤਰੋ। ਲਓ ਮਿੱਤਰੋ ਫੁੱਲ ਕੋਕਾ।
ਹਾਂ, ਸੱਤ ਕੁ ਸੌ ਘੰਟਾ ਚੱਲਿਆ ਹੈ ਬਾਈ,
ਠੀਕ ਆ ਜੀ। ਲੈ ਮਿੱਤਰੋ ਸੱਤ ਸੌ ਘੰਟਾ ਚੱਲਿਆ ਹੈਗਾ। ਨਗ ਬਈ ਪੂਰੇ ਮਿਲ ਜਾਣਗੇ ਸਾਰੇ?
ਪੂਰਾ ਪੂਰਾ ਸਾਰਾ ਕੁਝ ਮਿਲੂਗਾ ਬਾਈ।
ਠੀਕ ਆ ਬਾਈ ਜੀ। ਨਾਲ ਦੇ ਟਾਇਰ ਨੇ ਮਿੱਤਰੋ, ਪੰਜ ਸਟਾਰ ਹੈਗਾ, ਕੋਕਾ ਪੀਸ ਟਰੈਕਟਰ ਹੈਗਾ। ਰੇਟ ਬਈ
ਰੇਟ ਇਹਦਾ ਬਾਈ ਸੱਤ ਵੀਹ ਕਰਦੇ ਆ, ਦੇਣਾ ਸੱਤ ਕੁ ਲੱਖ ਦਾ ਦੇ ਦਾਂਗੇ ਬਾਈ।
ਦੇਣ ਲੈਣ ਵਾਲਾ ਹੋ ਜੂ ਮਾਨਤਾਨ?
ਕਰਦਾਂ ਕਰ ਦਾਂਗੇ ਪੂਰਾ ਬਾਈ, ਕੋਈ ਚੱਕਰ ਨਹੀਂ।
ਠੀਕ ਆ ਬਾਈ ਜੀ।
ਟਰੈਕਟਰ ਨਵਾਂ ਫੁੱਲ ਬਾਈ।
ਠੀਕ ਆ ਬਾਈ ਜੀ, ਇਹ ਚੋਂ ਵੀ ਮਾਨਤਾਨ ਹੋ ਜੂ। ਇੱਕ ਵਾਰੀ ਆ ਕੇ ਬਾਹ ਕੇ ਚੈੱਕ ਕਰਕੇ ਲੈ ਜਾਓ, ਸਵਾਦ ਫੇਰ ਆਉਂਦਾ ਨਾ ਬਈ ਸੌਦਾ ਕਰਨ ਦਾ।
ਬਿਲਕੁਲ ਬਿਲਕੁਲ। ਮੈਂ ਕਹਿੰਦਾ ਪਿੱਛੇ ਵਿੱਗਾ ਥਾਂ ਬਾਈ, ਇਸੇ ਕੰਮ ਨੂੰ ਲਿਆ ਹੋਇਆ, ਹਲ ਰੱਖੇ ਹੋਇਆ।
ਠੀਕ ਆ। ਠੀਕ ਆ।
ਜਿਹਨੇ ਮੇਰੇ ਵੀਰ ਨੇ ਤਸੱਲੀ ਕਰਨੀ ਆ, ਕਈ ਵਾਰੀ ਵਹਿਮ ਹੁੰਦਾ ਤਾਂ ਬਾਹ ਸਕਦਾ ਹੈ, ਜਿੰਨਾ ਮਰਜ਼ੀ ਬਾਹ ਲਵੇ।
ਓਕੇ। ਠੀਕ ਆ ਬਾਈ ਜੀ।
ਹਾਂਜੀ ਬਾਈ।
ਤੇ ਲਓ ਮਿੱਤਰੋ ਟਰਾਲਾ ਵੀ ਵਿਕਾਊਗਾ ਬਾਈ?
ਹਾਂਜੀ, ਇਹ ਵੀ ਵਿਕਾਊਗਾ ਬਾਈ।
ਕਿੰਨੇ ਬਾਈ ਕਿੰਨੇ ਚ ਆ ਗਿਆ ਬਾਈ?
ਇਹ ਬਾਈ ਚੌਦਾਂ ਸੱਤ ਆ, ਡਬਲ ਜੈਕ ਵਾਲਾ ਆ, ਰੇਲ ਦਾ ਹਿੱਸਾ ਜੀ, ਬਾਈ ਨੰਬਰ ਦੇ ਬੈਰਿੰਗ ਪੈਂਦੇ ਆ ਤੇ ਚੰਗਾ ਟਰਾਲਾ, ਟਾਟਾ ਸੇਲ ਦੇ ਮਾਲ ਚ ਆ ਬਾਈ।
ਚੌਦਾਂ ਸੱਤ ਹੱਬਾਂ ਬਾਈ ਇਹਦੀਆਂ। ਠੀਕ ਆ ਜੀ। ਠੀਕ ਆ ਬਾਈ ਜੀ। ਠੀਕ ਆ ਜੀ। ਓਕੇ ਬਾਈ ਜੀ। ਤੇ ਫੁੱਲ ਗਾਰੰਟੀ ਹੈਗਾ ਜੀ ਬਾਕੀ।
ਪੂਰੀ ਪੂਰੀ ਤਸੱਲੀ ਆ ਵੀਰੇ।
ਠੀਕ ਆ ਬਾਈ ਜੀ। ਕਿੰਨੇ ਨਟੀ ਹੱਬ ਆ ਗਈ ਬਾਈ ਜੀ ਇਹਦੇ?
ਇਹ ਦਸ ਦਸ ਨਟੀਆਂ ਹੱਬਾਂ ਦੀਆਂ,
ਠੀਕ ਆ ਬਾਈ। ਲਓ ਸਟੀਲੀ ਹੱਬ ਵਾਲਾ ਆ ਗਿਆ ਬਾਈ।
ਸਟੀਲੀ ਹੱਬ ਵਾਲਾ ਤਾਂ ਨਹੀਂ ਹੋਣਾ ਬਾਈ।
ਠੀਕ ਆ ਬਾਈ ਜੀ। ਰੇਟ ਰੂ ਬਈ ਇਹਦਾ?
ਰੇਟ ਇਹਦਾ ਬਾਈ ਦੋ ਲੱਖ ਪਚਾਸੀ ਹਜ਼ਾਰ, ਪਚੱਤਰ ਕੁ ਦਾ ਦੇ ਦਾਂਗੇ। ਹਾਂਜੀ ਹਾਂ,
ਠੀਕ ਆ ਬਾਈ ਜੀ। ਮਤਲਬ ਬਾਕੀ ਬਾਈ ਸਕਰੀਨ ਤੇ ਮਾਨ ਤਾਨ ਹੋ ਜਾਊਗਾ ਬਾਈ, ਵਾਪਸ ਮੋੜਨੇ ਨਹੀਂ ਦਿੰਦਾ ਬਾਈ।
ਹਾਂਜੀ ਹਾਂ, ਬਿਲਕੁਲ ਹੋ ਜੂ, ਬਿਲਕੁਲ ਹੋ ਜੂ।
ਤੇ ਲੈ ਮਿੱਤਰੋ ਹੁਣ ਤੁਹਾਨੂੰ ਜਿੰਨ
ਜਿੰਨੇ ਹੁਣ ਦੇ ਟਰੈਕਟਰ ਦਿਖਾਇਆ ਵੀਰੇ, ਤਕਰੀਬਨ ਫਸਟ ਓਨਰ ਹੀ ਆ ਇਹ, ਲਾ ਲਓ ਆ ਵੀ ਫਸਟ ਓਨਰ ਹੀ ਆ ਬਾਈ, ਸਾਡੇ ਲੋਕਲ ਹੀ ਨੰਬਰ ਨੇ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਉਹ ਤੱਕ ਨਿਗਾਹ ਮਰਵਾ ਦੇ ਬਾਈ, ਦੇਖ ਸਕਦੇ ਹੋ ਕਿ ਸਾਰੇ ਮਿੱਤਰੋ ਕਹਿ ਲਈਏ ਮਹਿੰਦਰਾ ਮਹਿੰਦਰਾ ਹੀ ਕਰੀ ਬੈਠਾ ਬਾਈ। ਇਹ ਮਾਡਲ ਬਾਈ?
ਇਹ ਮਾਡਲ ਵੀਹ ਆ ਜੀ।
ਠੀਕ ਆ ਜੀ। ਲੈ ਮਿੱਤਰੋ।
ਹਾਂਜੀ ਹਾਂ, ਇਹ ਹਜ਼ਾਰ ਕੁ ਘੰਟਾ ਚੱਲਿਆ, ਸਾਡੇ ਲੋਕਲ ਹੀ ਨੰਬਰ ਆ ਬਾਈ, ਫਸਟ ਓਨਰ ਆ, ਕਿਤੇ ਨਹੀਂ ਚਾਬੀ, ਚਾਰੇ ਟਾਇਰ ਨਾਲ ਦੇ ਆ ਬਾਈ, ਕਨੋਪੀ ਛਤਰੀ ਛਤਰੀ ਲੱਗੀ ਹੋਈ ਆ।
ਠੀਕ ਆ ਬਾਈ। ਓਕੇ ਜੀ। ਠੀਕ ਹੈ, ਸੋਹਣਾ ਬਈ ਹਨਾ। ਬਾਕੀ ਖੜਾ ਵੀ ਟਰੈਕਟਰ ਜੱਚਦਾ ਨਾ ਬਾਈ।
ਪੂਰਾ ਪੂਰਾ ਸੋਹਣਾ ਬਾਈ, ਫੁੱਲ ਫੁੱਲ ਜੱਚਦਾ ਬਾਈ, ਨਵੇਂ ਵਰਗਾ ਪਿਆ, ਕੰਡੀਸ਼ਨ ਬਹੁਤ ਸੋਹਣੀ ਆ।
ਠੀਕ। ਓਕੇ ਬਾਈ, ਟਾਇਰ ਤੁਸੀਂ ਦੇਖ ਸਕਦੇ ਹੋ ਚੰਗੇ ਪਏ ਨੇਗੇ।
ਹਾਂਜੀ, ਨਾਲ ਦੇ ਹੀ ਪਿਆ, ਨੱਬੇ ਪੈਸੇ ਟਾਇਰ ਹੋਣੇ ਬਾਈ।
ਓਕੇ ਬਾਈ, ਆਹ ਪੈਰ ਪੂਰਦਾਨਾਂ ਤੇ ਨਿਗਾਹ ਮਰਵਾ ਦੇ ਬਾਈ।
ਪੂਰਾ ਸੋਹਣਾ ਆ, ਸਾਰੇ ਮਰਾ ਦੋ ਟੰਗਾ ਵੀਰੇ, ਸਾਰਾ ਓਰੀਜਨਲ ਟਰੈਕਟਰ।
ਠੀਕ ਆ ਜੀ।
ਇਹ ਘੰਟੇ ਚੱਲਿਓ ਬਈ ਤਕਰੀਬਨ?
ਇਹ ਚੱਲਿਆ ਹੋਇਆ ਵੀਰੇ ਹਜ਼ਾਰ ਘੰਟਾ।
ਠੀਕ ਹੈ ਜੀ, ਮਤਲਬ ਆਪਣੇ ਕੋਲ ਪੰਜ ਸੌ ਘੰਟੇ ਤੋਂ ਸਟਾਰਟ ਹੋ ਜਾਂਦੇ ਨੇ ਟਰੈਕਟਰ ਚੱਲੇ ਹੋਏ ਨਾ ਬਈ?
ਹਾਂਜੀ ਤਕਰੀਬਨ। ਹਾਂ, ਇੱਥੋਂ ਕੁ ਹੋ ਜਾਂਦੇ ਆ ਬਾਈ, ਤਿੰਨ ਕੁ ਸੌ ਤੋਂ ਵੀ ਹੋ ਜਾਂਦੇ ਆ, ਡੇਢ ਸੌ ਤੱਕ ਵੀ ਹੋ ਜਾਂਦੇ ਆ, ਕਈ ਵਾਰੀ ਡੇਢ ਸੌ ਵੀ ਮਿਲ ਜਾਂਦਾ।
ਠੀਕ ਹੈ, ਠੀਕ ਹੈ ਜੀ। ਲੈ ਮਿੱਤਰੋ, ਡੇਢ ਸੌ ਘੰਟੇ ਤੋਂ ਸ਼ੁਰੂ ਹੋ ਕੇ ਬਈ ਮਤਲਬ ਕਹਿ ਲਈਏ ਇਹ ਤੋਂ ਬਾਅਦ ਚ ਡਾਊਨ ਮਾਡਲ ਵੀ ਟਰੈਕਟਰ ਹੁੰਦੇ ਨੇਗੇ।
ਆਹੋ ਗਾਹਾਂ ਤਾਂ ਬਾਈ ਕੋਈ। ਹਾਂ ਜੀ ਹਾਂ ਜੀ ਹਾਂ ਜੀ ਬਾਈ।
ਇਹਦਾ ਰੇਟ ਬਈ?
ਇਹਦਾ ਰੇਟ ਆਪਾਂ ਪੰਜ ਲੱਖ ਦਸ ਕੁ ਹਜ਼ਾਰ ਕਹਿੰਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਮਾਨਤਾਨ ਇਹ ਚੋਂ ਵੀ ਹੋ ਜਾਊਗਾ ਮਿੱਤਰੋ।
ਹਾਂ ਜੀ ਕਰ ਦਾਂਗੇ ਬਾਈ।
ਠੀਕ ਹੈ ਬਈ, ਹੁਣ ਤੁਸੀਂ ਕਹੋਗੇ ਬਈ ਕਿਹੜਾ ਮਹਿੰਦਰਾ ਟਰੈਕਟਰ ਲੈਣਾ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਬਈ ਸਾਨੂੰ ਆਹ ਟਰੈਕਟਰ ਮਹਿੰਦਰਾ ਲੱਭ ਕੇ ਦੇ ਦਿਓ, ਚਾਰ ਸੌ ਪਚੱਤਰ ਲੱਭ ਕੇ ਦੇ ਦਿਓ, ਦੋ ਸੌ ਪੈਂਹਠ ਲੱਭ ਕੇ ਦੇ ਦਿਓ। ਸਾਰੇ ਟਰੈਕਟਰ ਅਵੇਲੇਬਲ ਨੇ ਬਾਈ ਕੋਲੇ। ਇਹ ਮਾਡਲ ਬਈ?
ਇਹ ਬਾਈ ਹੈਗਾ ਉੱਨੀ ਸੌ ਛਿਆਨਵੇਂ ਮਾਡਲ ਆ ਬਾਈ।
ਠੀਕ ਹੈ ਜੀ,
ਟਾਇਰ ਟੂਰ ਇਹਦੇ ਵੀ ਨਵੇਂ ਵਰਗਾ, ਚੱਲ ਚਲਾਵੇ ਦਾ ਸੋਹਣਾ ਆ ਜੀ।
ਠੀਕ ਹੈ ਜੀ, ਬਾਰਾਂ ਦੇ ਟਾਇਰਾਂ 'ਚ।
ਹਾਂ ਇਹ ਆਪਾਂ, ਹਾਂਜੀ ਹਾਂ, ਬਾਰਾਂ ਦੇ ਟਾਇਰਾਂ 'ਚ ਇਹ ਆਪਾਂ ਦੇ ਦਾ ਇੱਕ ਲੱਖ ਅੱਸੀ ਕੁ ਹਜ਼ਾਰ ਡਿਮਾਂਡ ਕਰਦੇ ਆ, ਕਰ ਦਾਂਗੇ ਮਾਣ ਤਾਣ ਬਾਈ।
ਠੀਕ ਹੈ ਜੀ, ਲੈ ਮਿੱਤਰੋ ਬਾਰਾਂ ਦੇ। ਠੀਕ ਹੈ ਜੀ, ਮਤਲਬ ਬਈ ਛੋਟੇ ਛੋਟੇ ਜ਼ਿਮੀਂਦਾਰ ਵਾਸਤੇ ਵੀ ਤੋਹਫਾ ਗਾ, ਬਾਕੀ ਬਈ ਥੋੜੇ ਪੈਸਿਆਂ ਦੇ ਵਿੱਚ ਆਪਣਾ ਕਾਰੋਬਾਰ ਚਲਾ ਸਕਦੇ ਆ।
ਆ ਛੋਟਾ ਕਿਸੇ ਨੇ ਨਾਲ ਲੈਣਾ ਜਾਂ। ਹਾਂਜੀ ਉਹ ਖਰਚਾ ਖੁਰਚਾ ਘੱਟ ਆ ਬਾਈ ਇਹਨਾਂ ਦਾ, ਲਈ ਜਾਂਦੇ ਲੋਕ, ਖਰਚਾ ਬਹੁਤ ਘੱਟ ਆ।
ਠੀਕ, ਪਲਟੀਨੇ ਵਾਲਾ ਕੰਮ ਆ।
ਬਿਲਕੁਲ ਬਿਲਕੁਲ ਕਹਿ ਸਕਦੇ ਆ ਜੀ।
ਠੀਕ ਹੈ ਜੀ, ਇਹ ਮਾਡਲ?
ਇਹ ਉੱਨੀ ਸੌ ਨੜਿਨਵੇਂ ਮਾਡਲ ਆ ਜੀ, ਡਬਲ ਕਲੱਚ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ,
ਟਾਇਰ ਟੂਰ ਵਧੀਆ ਨੇ, ਡੈਕ ਡੁੱਕ ਲੱਗਿਆ ਹੋਇਆ, ਓਰੀਜਨਲ ਟਰੈਕਟਰ ਆ, ਮਗਰਾਟ ਦੁਬਾਰੇ ਲੱਗਿਆ ਹੋਇਆ, ਬਾਕੀ ਸਾਰਾ ਟਰੈਕਟਰ ਓਰੀਜਨਲ ਆ।
ਓਕੇ ਜੀ, ਠੀਕ ਹੈ ਜੀ। ਬਾਰਾਂ ਦੇ ਟਾਇਰ ਮਿੱਤਰੋ ਇਹਦੇ ਆ ਗਏ।
ਸੋਹਣਾ ਟਰੈਕਟਰ। ਹਾਂ ਜੀ ਇਹਦੇ ਵੀ ਆ ਗਏ ਤੇ ਡਬਲ ਕਲੱਚ ਚ ਆ ਗਿਆ, ਨੜਿਨਵੇਂ ਮਾਡਲ ਆ।
ਠੀਕ ਹੈ ਜੀ,
ਇਹ ਇੱਕ ਲੱਖ ਨੱਬੇ ਕੁ ਹਜ਼ਾਰ ਡਿਮਾਂਡ ਕਰਦੇ ਆ, ਇਹ ਵੀ ਕਰ ਦਾਂਗੇ ਆਪਾਂ ਮਾਣ ਤਾਣ ਬਾਈ।
ਓਕੇ ਜੀ, ਇਹਦੇ ਠੀਕ ਆ ਬਾਈ ਜੀ। ਤੇ ਅਗਲਾ ਇਹ ਆ ਗਿਆ ਬਾਈ ਜੀ।
ਇਹ ਉੱਨੀ ਸੌ ਪਚਾਨਵੇਂ ਮਾਡਲ ਆ ਜੀ, ਟਾਇਰ ਨਵੇਂ ਹੀ ਆ ਤੇ ਟਰੈਕਟਰ ਚੰਗਾ ਪੂਰਾ, ਡੈਕ ਡੁੱਕ ਸਾਰਾ ਕੁਝ ਲੱਗਿਆ ਹੋਇਆ ਇਹਦੇ ਵੀ ਬਾਈ।
ਠੀਕ ਹੈ ਜੀ, ਲੈ ਠੀਕ ਹੈ। ਇੱਕ ਗੱਲ ਆ ਨਾ ਬਈ, ਸੌਂਕਿਆ ਸੌਂਕਿਆ ਰੱਖਿਆ ਲੱਗਦਾ ਨਾ ਬਈ ਇਹਦਾ।
ਬੰਪਰ ਇਹਦੇ ਲਾਉਣਾ, ਬੰਪਰ ਪਿਆ। ਹਾਂਜੀ ਬਹੁਤ ਪੂਰਾ ਸ਼ੌਂਕ ਆ, ਉਰੇ ਲੋਕਲ ਹੀ ਲਿਆ ਸਾਡੇ, ਉਹ ਵੀ ਸਵਰਾਜ ਲੈ ਗਏ ਬਾਈ ਤੇਈ ਮਾਡਲ।
ਠੀਕ ਹੈ ਜੀ, ਕਿਉਂਕਿ ਬਈ ਇੱਕ ਤਾਂ ਆਹ ਸਪੀਕਰਾਂ ਤੋਂ ਪਤਾ ਲੱਗਦਾ ਸੌਂਕੀਆ, ਇੱਕ ਆਹ ਮਗਰਾਟਾ ਤੋਂ ਪਤਾ ਲੱਗਦਾ ਨਾ ਬਈ।
ਹਾਂ ਜੀ ਹਾਂ ਪੂਰਾ ਮਗਰਾਟਾ ਤੋਂ ਬੰਪਰ ਵੀ ਦਿੱਤਾ ਉਹਨਾਂ ਨੇ, ਜਾਣੀ ਖੋਲਿਆ ਹੋਇਆ ਸੀ, ਉਹ ਕੱਸਣਾ ਬਾਈ ਬੰਪਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ ਹਾਂ ਹਾਂ
ਮਤਲਬ ਬਈ ਕਹੇ ਵੀਰ ਕਹਿਣਗੇ ਸਾਰਾ ਓਰੀਜਨਲ ਲੱਗਾ।
ਰੈਡੀ ਰੂੜੀ ਨਵਾਂ ਬਾਈ, ਰੀਜਨਲ ਆ ਸਾਰਾ ਟਰੈਕਟਰ, ਸਾਰਾ ਰੀਜਨਲ ਆ ਬਾਈ।
ਠੀਕ ਆ, ਠੀਕ ਆ, ਪਤਾ ਲੱਗ ਰਿਹਾ ਸੋਦਾ ਨਾ ਬਈ।
ਬਿਲਕੁਲ ਸੋਹਣਾ ਟਰੈਕਟਰ, ਚਲਾਵੇ ਦਾ ਵੀ ਸੋਹਣਾ, ਰੇਸ ਰੂਸ ਦੂਈ ਲਵਾਈ ਹੋਈ ਮੈਸੀ ਵਾਲੀ ਬਾਈ ਚੱਕਵੀਂ, ਤੇ ਪੂਰਾ ਸੋਹਣਾ ਟਰੈਕਟਰ ਆ।
ਠੀਕ ਹੈ ਜੀ, ਓਕੇ ਜੀ। ਇਹਦਾ ਰੇਟ ਰੂ ਬਈ?
ਇਹ ਇੱਕ ਪਚਾਸੀ ਕਹਿੰਦੇ ਆਪਾਂ ਜੀ।
ਠੀਕ ਹੈ ਜੀ, ਲਓ ਮਿੱਤਰੋ ਇੱਕ ਲੱਖ ਪਚਾਸੀ ਹਜ਼ਾਰ ਰੁਪਇਆ।
ਹਾਂ ਪਚਾਸੀ ਹਜ਼ਾਰ।
ਤੇ ਅਗਲਾ ਮਹਿੰਦਰਾ ਆ ਗਿਆ ਪੰਜ ਸੌ ਪਚਾਸੀ ਸਰਪੰਚ ਮਾਡਲ।
ਇਹ ਪੰਜ ਸੌ ਪਚਾਸੀ ਆ, ਡਬਲ ਕਲੱਚ ਹੈ ਵੀ। ਹਾਂਜੀ ਸਰਪੰਚ ਮਾਡਲ ਆ ਤੇ ਇਹ ਦੋ ਹਜ਼ਾਰ ਤਿੰਨ ਮਾਡਲ ਆ ਜੀ।
ਠੀਕ ਆ ਬਾਈ ਜੀ, ਓਕੇ ਜੀ,
ਮੁਰਲੇ ਟਾਇਰ ਤਾਂ ਹੋਣਗੇ ਸੱਤਰ ਪਝੱਤਰ ਪੈਸੇ, ਪਿਛਲੇ ਤਾਂ ਚਾਲੀ ਪੰਤਾਲੀ ਕੁ ਪੈਸੇ ਹੀ ਆ ਬਾਈ।
ਠੀਕ ਆ ਜੀ,
ਟਰੈਕਟਰ ਜਾਣੀ ਬੱਤੀ ਕੁ ਸੌ ਚੌਂਤੀ ਕੁ ਸੌ ਘੰਟਾ ਰੀਜਨਲ ਚੱਲਿਆ ਹੈ।
ਓਕੇ ਜੀ।
ਹਾਂ ਟਰੈਕਟਰ ਚੰਗਾ ਪੂਰਾ ਬਾਈ ਇਹ ਵੀ, ਸਾਡੇ ਲੋਕਲ ਹੀ ਨੰਬਰ ਆ, ਪੂਰਾ ਸੋਹਣਾ ਟਰੈਕਟਰ ਆ
ਲੈ ਮਿੱਤਰੋ, ਮਤਲਬ ਕਿ ਸੌਂਕੇ ਸੌਂਕੇ। ਠੀਕ ਹੈ ਜੀ, ਸੌਂਕ ਦੇ ਤੰਦ ਪਾਏ ਹੋਏ ਲੱਗਦੇ ਨੇ ਇਹਦੇ ਟਰੈਕਟਰ ਤੇ ਬਈ।
ਬਿਲਕੁਲ। ਇਹ ਆਪਾਂ ਦੋ ਲੱਖ ਪੈਂਤੀ ਕੁ ਹਜ਼ਾਰ ਹੀ ਡਿਮਾਂਡ ਕਰਦੇ ਹਾਂ, ਬਾਕੀ ਕਰ ਪੈਂਤੀ ਹਜ਼ਾਰ।
ਠੀਕ ਹੈ ਜੀ, ਦੋ ਲੱਖ ਪੈਂਤੀ ਹਜ਼ਾਰ ਰੁਪਇਆ, ਮਤਲਬ ਵੱਡੇ ਚੌਦਾਂ ਦੇ ਟਾਇਰਾਂ ਚ ਆ ਗਿਆ ਬਈ।
ਹਾਂਜੀ ਹਾਂਜੀ ਇਹ ਚੌਦਾਂ ਦੇ ਚ ਆ ਗਿਆ,
ਠੀਕ ਆ ਬਈ, ਟਰੈਕਟਰ ਦੇਖ ਸਕਦੇ ਹੋ ਪੂਰਾ ਫੁੱਲ ਸੋਹਣਾ ਗਾ।
ਪੂਰਾ ਸੋਹਣਾ ਆ। ਆ ਵੀ ਪੂਰਾ ਨਵਾਂ ਟਰੈਕਟਰ ਆ ਬਾਈ, ਦੋ ਹਜ਼ਾਰ ਪੰਜ ਮਾਡਲ ਆ, ਦੇਖ ਲਓ ਬਾਈ।
ਠੀਕ ਆ ਬਾਈ ਜੀ। ਲੈ ਮਿੱਤਰੋ, ਆਹ ਤਾਂ ਕੋਕਾ ਪੀਸ ਹੀ ਕਹਿ ਲਈਏ ਨਾ ਬਈ।
ਮੈਂ ਕਹਿੰਦਾ ਵੀ ਬਾਈ ਤੇਈ ਵਰਗੀ ਕੰਡੀਸ਼ਨ ਆ ਬਾਈ। ਦੋ ਹਜ਼ਾਰ ਪੰਜ ਮਾਡਲ ਆ, ਚਾਰੇ ਟਾਇਰ ਜਮੇ ਹੀ ਨਵੇਂ ਆ।
ਠੀਕ ਆ ਬਈ, ਓਕੇ ਜੀ,
ਹਾਂ ਸੋਹਣਾ ਟਰੈਕਟਰ ਹੈ, ਇਹ ਵੀ ਸਰਪੰਚ ਮਾਡਲ ਆ ਬਾਈ।
ਠੀਕ ਆ ਜੀ।
ਚਾਬੀ ਚੁੱਬੀ ਹਜੇ ਲੱਗੀ ਨਹੀਂ ਕਿਤੇ ਵੀ,
ਮਾਡਲ ਆਪਾਂ ਕਹਿ ਨਹੀਂ ਸਕਦੇ, ਜੇ ਆਪਾਂ ਮਾਡਲ ਕਰਨੀ ਜਾਈਏ ਬਈ ਦੋ ਹਜ਼ਾਰ ਪੰਜ ਮਾਡਲ ਕਹਿ ਨਹੀਂ ਸਕਦੇ।
ਨਾ ਕਹਿ ਨਹੀਂ ਸਕਦੇ ਬਾਈ। ਆ ਬਾਰਾਂ ਖੜਾ, ਮੈਨੂੰ ਲੱਗਦਾ ਇਹਦੇ ਬਰਾਬਰ ਹੀ ਭਿੜ ਰਿਹਾ।
ਠੀਕ ਆ ਜੀ, ਇਹਦੇ ਬਰਾਬਰ ਆ ਬਈ ਜਮਾ ਸੋ ਬਈ, ਇਹਦੇ ਵੀ ਇਹਦੀ ਅਜੇ ਥੋੜੀ ਜ਼ਿਆਦਾ ਲਿਸਕ ਮਾਰਦੀ ਹੈ ਨਾ ਬਈ।
ਪੂਰਾ ਸੋਹਣਾ, ਹਾਂ ਜੀ ਪੂਰਾ ਸੋਹਣਾ ਆ, ਦੇਖ ਲੈ ਪੂਰਾ ਜ਼ਿਆਦਾ ਹੀ ਮਾਰ ਰਿਹਾ ਲਿਸਕ ਬਾਈ, ਸਾਂਭ ਹੁੰਦੀ ਆਪਣੀ ਆਪਣੀ ਹਨਾ।
ਠੀਕ ਆ ਬਈ।
ਹਾਂ ਜੀ ਪੂਰਾ ਚੰਗਾ।
ਤੇ ਇਹਦੇ ਤਾਂ ਰੁਪਈਆ ਲਾਉਣ ਦੀ ਘਰੇ ਜਾ ਕੇ ਜ਼ਰੂਰਤ ਹੀ ਨਹੀਂ ਨਾ ਬਈ।
ਨਾ, ਟਾਇਰ ਵੀ ਨਵੇਂ ਆ ਬਾਈ, ਸਾਰਾ ਕੁਝ ਜੂਜਾ ਲੱਗੀ ਹੋਈ ਆ, ਜਾਂ ਡੈਕ ਹੀ ਲਵਾਉਣਾ ਬਸ।
ਠੀਕ ਆ ਬਈ।
ਹਾਂ ਜੀ।
ਤੇ ਇਹਦਾ ਰੇਟ ਬਈ?
ਇਹਦਾ ਰੇਟ ਆਪਾਂ ਤਿੰਨ ਪੱਚੀ ਕਹਿੰਦੇ ਆ ਜੀ, ਬਾਕੀ ਕਰਦਾ ਕੋਈ ਗੱਲ ਨਹੀਂ।
ਠੀਕ ਆ ਜੀ। ਠੀਕ ਆ ਜੀ। ਤੇ ਲਓ ਮਿੱਤਰੋ, ਅਗਲਾ ਫਿਰ ਆ ਗਿਆ ਪੰਜ ਸੌ ਪਚੱਤਰ।
ਇਹ ਪੰਜ ਸੌ ਪਝੱਤਰ ਆ ਜੀ, ਇਹ ਵੀ ਫਸਟ ਓਨਰ ਹੀ ਆ ਬਾਈ, ਲੋਕਲ ਹੀ ਨੰਬਰ ਆ ਸਾਡੇ, ਪੀ ਬੀ ਗਿਆਰਾਂ ਤੇ ਪਾਵਰ ਸਟੀਅਰਿੰਗ ਚ ਆ ਗਿਆ ਇਹ ਜੀ, ਡੈਕ ਡੁੱਕ ਸਾਰਾ ਕੁਝ ਲੱਗਿਆ ਹੋਇਆ ਬਾਈ ਇਹਦੇ ਵੀ।
ਠੀਕ ਆ ਜੀ। ਪੀ ਵੀ ਗਿਆਰਾਂ। ਠੀਕ ਆ ਜੀ। ਲੈ ਮਿੱਤਰੋ, ਪਾਵਰ ਸਟੀਅਰਿੰਗ, ਵੱਡੀ ਹਾਂਡੀ ਵਾਲਾ ਆ ਗਿਆ ਨਾ ਬਈ।
ਹਾਂ ਜੀ, ਹਾਂ ਜੀ ਬਾਈ ਜੀ,
ਓਕੇ ਬਾਈ ਜੀ। ਲੈ ਮਿੱਤਰੋ, ਵੱਡੀ ਹਾਂਡੀ ਵਾਲਾ ਆ ਗਿਆ। ਆਮ ਕਹਿ ਲਈਏ ਬਈ ਪੁਰਾਣੇ ਟਾਈਮ 'ਚ ਮਹਿੰਦਰਾ ਨੂੰ ਥੋੜੀ ਜਿਹੀ ਜ਼ਿਆਦਾ ਦਿੱਕਤ ਸੀ ਵੀ ਖੜਾ ਛੇਤੀ ਹੋਣ ਲੱਗ ਜਾਂਦੀ ਨਾ ਵੀ ਟਰਾਲੀ ਤੇ।
ਬਿਲਕੁਲ ਬਿਲਕੁਲ, ਹਾਂਜੀ। ਹੁਣ ਤਾਂ ਪੂਰੇ ਵਧੀਆ ਨੇ ਬਾਈ ਇਹ, ਬੰਪਰ ਬੰਪਰ ਹੈਵੀ ਲੱਗਿਆ ਹੋਇਆ ਤੇ ਨਾ ਨਾ ਇਹ ਤਾਂ ਬਾਈ ਬਹੁਤ ਵਧੀਆ ਚੀਜ਼ ਆ।
ਠੀਕ ਆ ਬਾਈ। ਠੀਕ ਆ ਜੀ। ਮਰਦਾ ਨਹੀਂ ਇਹ ਟਰੈਕਟਰ ਕਹਿ ਲਈਏ।
ਟਾਇਰ ਟੂਰ ਨਵੇਂ ਨੇ, ਕੋਈ ਪੈਸਾ ਇਹ ਤੇ ਵੀ ਲਾਉਣ ਦੀ ਲੋੜ ਨਹੀਂ ਬਾਈ।
ਇਹਦਾ ਰੇਟ ਬਈ?
ਇਹ ਤਿੰਨ ਪਚਾਸੀ ਕਰਦੇ ਆ ਆਪਾਂ ਰੇਟ।
ਠੀਕ ਆ ਜੀ। ਲੈ ਮਿੱਤਰੋ, ਇਹਦਾ ਤਿੰਨ ਲੱਖ ਪਚਾਸੀ ਹਜ਼ਾਰ। ਜਿੰਨੇ ਟਰੈਕਟਰ ਦਿਖਾ ਰਹੇ ਆ ਬਈ, ਪੁਰਾਣਾ ਟਰੈਕਟਰ ਕੱਟਿਆ ਜਾਊ ਹਰੇਕ ਨਾਲ ਬਈ।
ਹਾਂ ਹਾਂ, ਕੱਟਿਆ ਜਾਊ, ਪੁਰਾਣਾ ਹਰੇਕ ਨਾਲ ਕੱਟਿਆ ਜਾਊਗਾ।
ਠੀਕ ਹੈ ਜੀ। ਮਤਲਬ ਬਾਰਾਂ ਤੇਰਾਂ ਤੋਂ ਮਾਡਲ ਤੋਂ ਵੀਰੇ ਲੋਨ ਹੋ ਜਾਊਗਾ, ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਆ।
ਬਿਲਕੁਲ, ਬਾਕੀ ਸਿਬਲ ਤੇ ਡਿਪੈਂਡ।
ਲੱਖ ਕੁ ਰੁਪਏ ਨਾਲ ਬਈ ਤੁਸੀਂ ਇੱਥੋਂ ਟਰੈਕਟਰ ਲਿਜਾ ਵੀ ਸਕਦੇ ਹੋਗੇ।
ਬਿਲਕੁਲ ਬਿਲਕੁਲ ਜੀ।
ਤੇ ਅੱਗੇ ਆ ਗਿਆ ਮਿੱਤਰੋ ਜੌਂਡੀਅਰ ਤਰਵੰਜਾ ਦਸ। ਲੈ ਮਿੱਤਰੋ, ਦਿਖਾ ਦੇ ਜਿੰਨੇ ਹੈਗੇ ਨੇ ਹੁਣ ਸਾਰੇ ਜੌਂਡੀਅਰ ਨੇ।
ਕਾਲੀ ਬਾਡੀ ਚ ਆ ਗਏ। ਆਹ ਜੌਂਡੀਅਰ ਹੀ ਖੜਿਆ ਬਾਈ, ਛੇ ਸੱਤ ਖੜਿਆ ਜੌਂਡੀਅਰ ਹੀ ਨੇ ਬਾਈ।
ਠੀਕ ਆ ਬਾਈ। ਠੀਕ ਆ ਜੀ।
ਇਹ ਕਾਲੀ ਬਾਡੀ ਵਾਲਾ ਟੌਪ ਮਾਡਲ ਆ ਬਾਈ,
ਠੀਕ ਹੈ ਜੀ। ਇੱਕ ਗੱਲ ਹੋਰ ਆ ਨਾ ਵੀ ਕਾਲੀ ਬਾਡੀ ਵਾਲੇ ਦੇ ਲੋਕ ਇਸ ਲਈ ਫੈਨ ਨਹੀਂ, ਕਹਿੰਦੇ ਜ਼ੋਰ ਬਹੁਤ ਮਾਰਦਾ ਨਾ ਬਾਈ।
ਜ਼ੋਰ ਵਧੀਆ। ਹਾਂਜੀ ਬਾਈ, ਵਧੀਆ ਟਰੈਕਟਰ ਨੇ ਇਹ।
ਠੀਕ ਹੈ ਜੀ। ਲੈ ਮਿੱਤਰੋ ਬਲੋਕ।
ਹਿੱਸਾ ਖੁੱਲਦਾ, ਡਬਲ ਡਿਸਟ੍ਰੀਬਿਊਟਰ ਆ।
ਓਕੇ ਜੀ।
ਹਾਂਜੀ, ਟਾਇਰ ਟੂਰ ਵਧੀਆ ਨੇ, ਹੈਗੇ ਨੇ ਸੱਠ ਕੁ ਪੈਸੇ ਤੇ ਟਰੈਕਟਰ ਇਹ ਵੀ ਵਧੀਆ ਬਾਈ, ਕੋਈ ਪੈਸੇ ਲਾਉਣ ਦੀ ਲੋੜ ਨਹੀਂ।
ਠੀਕ ਹੈ ਜੀ। ਲੋਕਲ ਮਾਨਸਾ ਦਾ ਨੰਬਰ ਆ।
ਚੱਲ ਚਲਾਵੇ ਤਾਂ ਬਹੁਤ ਸੋਹਣਾ ਬਾਈ। ਹਾਂਜੀ ਹਾਂਜੀ, ਪੂਰਾ ਖੁੱਲ੍ਹਵੇਂ ਹਿੱਸੇ ਵਾਲਾ ਬਾਈ।
ਠੀਕ ਆ ਬਾਈ ਜੀ। ਖੁੱਲ੍ਹਵੇਂ ਹਿੱਸੇ ਵਾਲਾ ਅੱਜ ਕੱਲ੍ਹ ਬਾਈ ਬਹੁਤ ਮੰਗ ਚੱਲ ਰਹੀ ਹੈ ਨਾ, ਕਹਿੰਦੇ ਬਾਈ ਖੁੱਲ੍ਹਵੇਂ ਹਿੱਸੇ ਵਾਲਾ ਟਰੈਕਟਰ ਦਿਓ।
ਬਿਲਕੁਲ ਬਿਲਕੁਲ ਬਾਈ।
ਤੇ ਇਹਦੀ ਡਿਮਾਂਡ ਬਈ?
ਡਿਮਾਂਡ ਪੰਜ ਪੰਦਰਾਂ ਕਰਦੇ, ਪੰਜ ਕੁ ਦਾ ਦੇ ਦਾਂਗੇ ਬਾਈ, ਹੋਰ ਵੀ ਕਰਦਾਂ, ਕੋਈ ਗੱਲ ਨਹੀਂ ਬਾਈ, ਆ ਜਾਊਗਾ, ਕੋਈ ਗੱਲ ਨਹੀਂ।
ਠੀਕ ਹੈ, ਪੰਜ ਤੋਂ ਥੱਲੇ ਆ ਗਿਆ। ਠੀਕ ਆ ਬਾਈ ਜੀ। ਤੇ ਲੈ ਮਿੱਤਰੋ, ਅੱਗੇ ਆ ਗਿਆ ਪੰਜਾਹ ਪੰਜਾਹ ਡੀ।
ਟੀ ਇਹ ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਇਹ ਵੀ ਪਟਿਆਲਾ ਨੰਬਰ ਹੀ ਆ ਸਾਡੇ ਲੋਕਲ।
ਠੀਕ ਹੈ ਜੀ, ਦੋ ਹਜ਼ਾਰ। ਠੀਕ ਹੈ ਜੀ।
ਸੋਹਣਾ ਟਰੈਕਟਰ, ਫਸਟ ਓਨਰ ਦਾ ਹੀ ਆ ਜੀ, ਟਾਇਰ ਟੂਰ ਨਵੇਂ ਹੀ ਆ ਚਾਰੇ ਤੇ ਸੋਹਣਾ।
ਠੀਕ ਹੈ। ਇੱਕ ਇੱਕ ਗੱਲ ਹੋਰ ਦੇਖਣ ਨੂੰ ਮਿਲਣੀ ਹੈ ਬਈ, ਉਰੇ ਵੀ ਜਿੰਨੇ ਟਰੈਕਟਰਾਂ ਦੇ ਤੁਸੀਂ ਜ਼ਿਆਦਾ ਨਾਲ ਦੇ ਟਾਇਰ ਹੋਣਗੇ ਜਾਂ ਨਵੇਂ ਵਾਂਗੂ ਹੋਣਗੇ ਨਾ ਬਈ।
ਹਾਂਜੀ, ਜਾਂ ਜਾਂ ਨਵੇਂ ਵਾਂਗੂ ਹੋਣਗੇ ਬਾਈ। ਟਾਇਰਾਂ ਦਾ ਤਾਂ ਕੰਮ ਆ ਫਿਰ ਬਾਈ, ਟਾਇਰ ਮਹਿੰਗੇ ਬਹੁਤ ਹੋ ਗਏ ਬਾਈ, ਜੇ ਪਵਾਉਣੇ ਪੈ ਜਾਣ ਬਹੁਤ ਮਹਿੰਗੇ ਹੋ ਗਏ।
ਠੀਕ ਹੈ ਜੀ।
ਹੁਣ ਸੋਲਾਂ ਦੇ ਟਾਇਰ ਮੈਂ ਕਹਿੰਦਾ ਸੱਤਰ ਹਜ਼ਾਰ ਮੰਗ ਲੱਗ ਜਾਂਦਾ ਜੇ ਸੋਲਾਂ ਦੇ ਟਾਇਰ ਪਾਉਣੇ।
ਅੱਧੇ ਟਰੈਕਟਰ ਜਿੰਨੇ ਪੈਸੇ ਅੱਧੇ ਚੁਹੱਤਰ ਚੁਹੱਤਰ ਹਜ਼ਾਰ ਦੀ ਜੋ ਚੌਕੜਾ ਪੈਂਦਾ ਨਿਕਲ ਜਾਂਦਾ।
ਹਾਂਜੀ ਬਿਲਕੁਲ ਬਾਈ, ਇੰਨਾ ਹੀ ਪੈਂਦਾ।
ਠੀਕ ਆ ਬਾਈ ਜੀ। ਵੀ ਮਤਲਬ ਤੁਸੀਂ ਦੇ ਸਕਦੇ ਹੋ ਕਿ ਉਰੇ ਪੈਸਾ ਕਿਸਾਨ ਭਰਾ ਵੱਧ ਲਾ ਦੂ, ਪਰ ਘਰੇ ਜਾ ਕੇ ਲਾਉਣ ਨਹੀਂ ਕਹਿੰਦਾ ਬਈ।
ਹਾਂ, ਬਸ ਜਾ ਕੇ ਲਾਉਣ ਦੀ ਲੋੜ ਨਹੀਂ ਬਾਈ। ਟਰੈਕਟਰ ਵੀ ਦੇਖ ਲੈ ਤੂੰ ਆਪਣੇ, ਤੁਸੀਂ ਬਾਈ ਰੋਜ਼ ਫਿਰਦੇ ਹੋ, ਤੂੰ ਦੇਖ ਲਈ ਟਰੈਕਟਰ ਕਿਹੋ ਜਿਹੇ ਨੇ, ਮਸਾਂ ਲੱਭ ਲੱਭ ਲਿਆਉਂਦੇ ਆ ਬਾਈ, ਸੋਹਣੇ ਹੀ ਟਰੈਕਟਰ ਹੋਣਗੇ ਸਾਰੇ ਬਾਈ
ਠੀਕ ਹੈ ਜੀ। ਠੀਕ ਹੈ, ਫੁੱਲ। ਸਹੀ ਗੱਲ ਆ ਬਈ। ਠੀਕ ਆ ਬਾਈ। ਮਤਲਬ ਬਈ ਮਾਰਕੀਟ 'ਚ ਚੱਲੇ ਫੇਰ ਹੀ ਫਾਇਦਾ ਨਾ ਬਈ, ਸਵਾਦ ਵੀ ਟਰੈਕਟਰ ਦਾ ਨਾ।
ਪੂਰਾ। ਤਾਂ ਹੀ ਤਾਂ ਹੀ ਬਾਈ ਆਪਣਾ ਹੁਣ ਸਰਾਧਾਂ 'ਚ ਵੀ ਵਿਕੀ ਜਾਂਦਾ ਟਰੈਕਟਰ, ਚੰਗਾ ਹੀ ਵਿਕਦਾ, ਮਾੜਾ ਤਾਂ ਬਾਈ ਵਿਕਦਾ ਨਹੀਂ, ਚਾਹੇ ਸਸਤਾ ਜਿੰਨਾ ਮਰਜ਼ੀ ਲੈ ਲਓ, ਵਿਕਦਾ ਹੀ ਨਹੀਂ ਹੈਗਾ ਬਾਈ।
ਠੀਕ ਆ ਜੀ। ਠੀਕ। ਇਹਦਾ ਰੇਟ ਬਈ?
ਚੰਗਾ ਚਾਹੇ ਮਹਿੰਗਾ ਵੀ ਲੈ ਲਈਏ ਤਾਂ ਵੀ ਸਾਢੇ ਚਾਰ ਡਿਮਾਂਡ ਕਰਦੇ ਆ ਬਾਈ, ਕਰ ਦਾਂਗੇ ਮਾਣ ਤਾਣ ਪੂਰਾ।
ਠੀਕ ਹੈ ਜੀ।
ਹਾਂਜੀ, ਚੌਦਾਂ ਮਾਡਲ ਆ ਜੀ,
ਚੌਦਾਂ ਮਾਡਲ ਆ ਮਿੱਤਰੋ। ਤੇ ਅੱਗੇ ਆ ਗਿਆ ਮਿੱਤਰੋ ਬਵੰਜਾ ਦਸ।
ਬਵੰਜਾ ਦਸ ਹੈ, ਦੋ ਹਜ਼ਾਰ ਇੱਕੀ ਮਾਡਲ। ਇਹ ਵੀ ਬਾਈ ਹਜ਼ਾਰ ਕੁ ਘੰਟਾ ਚੱਲਿਆ, ਗਿਆਰਾਂ ਸੌ ਨਾਲ ਦੇ ਹੀ ਟਾਇਰ ਆ ਚਾਰੇ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਹਜ਼ਾਰ ਗਿਆਰਾਂ ਸੌ ਘੰਟਾ ਚੱਲਿਆ ਵੀ ਆਹ ਹਿੱਸੇ ਹੁੱਸੇ ਦੀ ਕੰਡੀਸ਼ਨ ਦਿਖਾ ਦੇ ਬਈ, ਹਿੱਸਾ ਹੁੱਸਾ ਵੀ ਪੂਰਾ ਫੁੱਲ ਸਾਫ ਪਿਆ ਨਾ ਬਈ।
ਹਾਂਜੀ ਹਾਂਜੀ, ਪੂਰਾ ਸੋਹਣਾ ਟਰੈਕਟਰ ਆ ਬਾਈ, ਪੰਪ ਪੰਪ ਦਿਖਾ ਦੇ ਚਾਹੇ, ਪੂਰਾ ਚੰਗਾ ਟਰੈਕਟਰ ਆ, ਪ੍ਰੋ ਗੇਅਰ ਪ੍ਰੋ ਚਾਹੇ ਤੇ ਡਬਲ ਡਿਸਟ੍ਰੀਬਿਊਟਰ।
ਠੀਕ ਹੈ, ਫੋਰ ਸਪੀਡ ਆ।
ਹਾਂਜੀ, A B C D ਆ।
ਠੀਕ ਆ ਬਾਈ।
ਹਾਂਜੀ ਹਾਂਜੀ, ਪੂਰਾ ਸੋਹਣਾ ਟਰੈਕਟਰ।
ਲੈ ਮਿੱਤਰੋ, ਆਹ ਦੇਖੋ ਬਈ, ਚਿੱਟਾ ਚੁੱਟਾ ਅਜੇ ਤੱਕ ਇਹ ਸਾਰੀਆਂ ਅਜੇ ਨਾਲ ਦੀ ਪਈਆਂ ਨੇ ਮਿੱਤਰੋ।
ਬਿਲਕੁਲ ਬਿਲਕੁਲ ਬਾਈ।
ਫੁੱਲ ਸੋਹਣਾ ਤੇ ਫੁੱਲ ਨਵਾਂ ਟਰੈਕਟਰ ਹੈਗਾ।
ਪਹਿਲਾਂ ਹੁਣ ਆਪਾਂ ਇਹਦੀ ਡਿਮਾਂਡ ਸਵਾ ਸੱਤ ਵੀ ਕਰੀਆਂ, ਸੱਤ ਦਸ ਵੀ ਕਰੀਆਂ, ਹੁਣ GST ਕਰਕੇ ਥੋੜੇ ਜਿਹੇ ਉੱਚਾ ਮਾਡਲ ਫਿਰ ਘੱਟ ਕਰਤੇ, ਹੁਣ ਆਪਾਂ ਸੱਤ ਤੋਂ ਅੰਦਰ ਦੇ ਦਾਂਗੇ ਬਾਈ।
ਠੀਕ ਆ ਬਾਈ। ਠੀਕ ਆ ਬਾਈ, ਆਪਾਂ ਕਹਿ ਲਈਏ ਬਈ ਕਈ ਵੀਰ ਹੁਣ ਕਹਿੰਦੇ ਹੋਣਗੇ ਵੀ GST ਕਰਕੇ ਹੈ ਨਾ ਰੇਟ ਆਪਣਾ ਵੀ ਫਰਕ ਪਿਆ ਕਿ ਨਹੀਂ?
ਹਾਂ ਪਿਆ ਬਾਈ, ਉੱਚੇ ਮਾਡਲ ਨੂੰ ਤਾਂ ਪਿਆ ਹੀ ਆ ਬਾਈ।
ਠੀਕ ਆ।
ਹਾਂਜੀ ਹਾਂ, ਨਹੀਂ ਇਹ ਵੱਧ ਵੇਚ ਦਿੰਦੇ ਸੀ, ਅਸੀਂ ਸਵਾ ਸੱਤ ਦੇ ਵੇਚਿਆ, ਸਾਢੇ ਸੱਤ ਦੇ ਵੀ। ਹੁਣ ਇਹ ਅਸੀਂ ਮੰਨ ਕੇ ਚੱਲੋ ਵੀ ਛੇ ਲੱਖ ਅੱਸੀ ਪਚਾਸੀ ਹਜ਼ਾਰ ਦਾ ਵੀ ਦੇ ਦਾਂਗੇ, ਜਿਵੇਂ ਨਵਾਂ ਟਰੈਕਟਰ ਆ ਪੂਰਾ।
ਠੀਕ ਹੈ। ਠੀਕ ਹੈ। ਠੀਕ ਆ।
ਹਾਂਜੀ,
ਕਈ ਭਰਾ ਕਹਿੰਦੇ ਨੇ ਬਈ ਨਵਾਂ ਟਰੈਕਟਰ ਖਰੀਦਣਾ ਚਾਹੁੰਦੇ ਹੋ ਨਾ, ਜ਼ਰੂਰੀ ਨਹੀਂ ਹੈਗਾ ਵੀ ਹਨਾ ਵੀ ਜ਼ਿਆਦਾ ਰੇਟ
ਆਹ ਨਾ ਆ ਨਵਿਆਂ 'ਚ ਵੀ ਫਰਕ ਪਿਆ, ਫਿਰ ਪੁਰਾਣਿਆਂ 'ਚ ਵੀ ਪੈਣਾ ਹੀ ਆ।
ਫਰਕ ਪੈਣੀ ਪਊਗਾ ਨਾ, ਪੈਣੀ ਪੈਣਾ ਗਾ, ਸਹੀ ਗੱਲ ਹੈ ਨਾ ਬਈ?
ਨਵਿਆਂ 'ਚ ਪੈ ਗਿਆ, ਪੁਰਾਣਿਆਂ 'ਚ ਵੀ ਪੈਣਾ ਹੀ ਪੈਣਾ ਬਾਈ, ਉਹ ਤਾਂ ਉਹ ਤਾਂ ਪੈਣਾ ਹੀ ਆ। ਹਾਂਜੀ ਬਿਲਕੁਲ, ਉਹ ਤਾਂ ਪੈਣਾ, ਉਹ ਤਾਂ ਰਹੂਗੀ ਉਹ ਜੀ।
ਠੀਕ ਆ ਬਾਈ, ਪਰ ਜਿਹੜੀ ਮਾਰਕੀਟ ਹੈਗੀ ਆ ਉਹ ਰਹੂਗੀ। ਅੱਗੇ ਆ ਗਿਆ ਤਰਵੰਜਾ ਦਸ,
ਜਿਹੜੇ ਹੁਣ ਇਹ ਤਰਵੰਜਾ ਦਸ ਹੈ, ਬੰਦ ਹੀ ਹੋ ਗਏ, ਹੁਣ ਆਉਂਦੇ ਹੀ ਨਹੀਂ ਬਾਈ, ਸੀ ਆਰ ਡੀ 'ਚ ਆਉਂਦਾ, ਇਹਨਾਂ ਨੂੰ ਘੱਟ ਫਰਕ ਪਊਗਾ ਬਾਈ।
ਸੀ ਆਰ ਡੀ ਆਉਣ ਲੱਗ ਗਿਆ ਨਾ ਬਈ। ਠੀਕ ਆ ਬਈ, ਇੱਕ ਨਿਗਾਹ ਉਰੇ ਮਰਵਾ ਦੇ ਬਈ ਤਰਸੇਮ, ਆਹ ਦੇਗਾ।
ਸਾਰੇ ਲੱਗੇ ਪਏ ਨੇ ਸਟੀਕਰ ਬਾਈ। ਚੌਵੀ ਸੌ ਘੰਟਾ ਓਰੀਜਨਲ ਚੱਲਿਆ, ਫਿਲਟਰ ਤੇ ਦੇਖ ਲੈ ਬਾਈ, ਬਾਈ ਸੌ ਤੇ ਸਰਵਿਸ ਹੋਈ ਪਈ, ਡੇਟ ਵੀ ਲਿਖੀ ਪਈ ਆ ਬਾਈ ਉਰੇ।
ਠੀਕ ਆ।
ਪੰਜ ਪੰਜ ਦੇਖ ਲੈ ਦੋ ਹਜ਼ਾਰ ਪੱਚੀ ਨੂੰ ਸਰਵਿਸ ਹੋਈ ਹੋਈ ਆ, ਬਾਈ ਸੌ ਕੁਛ ਘੰਟੇ ਤੇ ਹੋਈ ਆ।
ਲੈ ਦੋ ਹਜ਼ਾਰ ਪੱਚੀ। ਠੀਕ ਆ।
ਸਾਰਾ ਟਰੈਕਟਰ ਨਵੇਂ ਵਰਗਾ ਪਿਆ ਬਾਈ। ਆ ਨਵਾਂ ਜਿਹੜਾ ਲਿਆ ਉਹਨਾਂ ਨੇ, ਉਹਦੇ ਟਾਇਰ ਲਹਾ ਗਏ ਤੇ ਇਹਦੇ ਲਾ ਕੇ ਲੈ ਗਏ, ਦੇਖ ਲਓ ਜਮਾਂ ਹੀ ਨਵੇਂ ਟਾਇਰ ਨੇ ਬਾਈ, ਚਾਰੇ ਟਾਇਰ ਨਵੇਂ।
ਠੀਕ ਆ ਬਈ, ਓਕੇ। ਠੀਕ ਆ। ਲੈ ਮਿੱਤਰੋ, ਚੌ ਚੌਕੜਾ ਟਾਇਰਾਂ ਦਾ ਜਮਾ ਨਵਾਂ ਗਾ।
ਜਮਾਂ ਟਰੈਕਟਰ ਵੀ ਦੇਖ ਲੈ ਬਾਈ, ਨਵੇਂ ਵਰਗਾ ਪਿਆ। ਅਠਾਰਾਂ ਮਾਡਲ ਕਹਿ ਦੂ ਕੋਈ
ਨਾ ਵੀਰੇ, ਮੈਨੂੰ ਤਾਂ ਐਂ ਲੱਗਦਾ ਕਿ ਜਿਵੇਂ ਚੌਵੀ ਪੱਚੀ ਮਾਡਲ ਹੁੰਦਾ ਗਾ ਨਾ।
ਜੇ ਇਹਨੂੰ? ਹਾਂ ਬਾਈ, ਤੇਈ ਚੌਵੀ ਚੌਵੀ ਪੱਚੀ ਵੀ ਕਹਿ ਦੇ ਤਾਂ ਵੀ ਤੂੰ ਮੰਨਣਾ ਪਊਗਾ ਵੀ ਹੋਊਗਾ।
ਠੀਕ ਆ। ਠੀਕ ਆ ਜੀ, ਜੇ ਆਪਾਂ ਕਾਪੀ ਕਾਗਜ਼ ਦੇ ਵੀ ਪੈਕ ਹੁੰਦਾ ਹੋਵੇ ਹਾਲ, ਇਹਨੂੰ ਵੀ ਚੌਵੀ ਮਾਡਲ ਬਣਾ ਦੇਣਾ ਬਈ।
ਬਹੁਤ ਨਵਾਂ ਟਰੈਕਟਰ, ਮੈਂ ਕਹਿੰਦਾ ਬਹੁਤ ਬਹੁਤ ਨਵਾਂ ਟਰੈਕਟਰ ਆ ਬਾਈ, ਬਹੁਤ ਨਵਾਂ ਟਰੈਕਟਰ ਆ।
ਠੀਕ, ਫੁੱਲ ਸੋਹਣਾ ਗਾ ਬਈ ਟਰੈਕਟਰ।
ਸਾਂਭ ਆ ਵਿੱਚ ਵਿੱਚ, ਬਹੁਤ ਸਾਂਭ ਆ ਵਿੱਚ ਵਿੱਚ ਬਾਈ।
ਕਹਿ ਸਕਦੇ ਕਿ ਜੇ ਬਈ ਤੁਸੀਂ ਨਵਾਂ ਟਰੈਕਟਰ ਖਰੀਦਣ ਜਾ ਰਹੇ ਹੋ, ਚੁੱਪ ਕਰਕੇ ਉਰੇ ਆ ਜਾਓ, ਘੱਟੋ ਘੱਟ ਨਾ ਵਾਲਾ ਢਾਈ ਤੋਂ ਤਿੰਨ ਲੱਖ ਰੁਪਏ ਦਾ ਫਾਇਦਾ ਹੋਊਗਾ ਹੀ।
ਬਿਲਕੁਲ। ਹੋਰ ਨਵਾਂ ਬਾਈ, ਹੁਣ ਇਹ ਸੀ ਆਰ ਡੀ ਚ ਆਉਂਦਾ, ਬੰਦ ਹੋ ਗਿਆ ਉਹਦੇ ਕਰਕੇ।
ਹਾਂ, ਬੰਦ ਹੀ ਹੋ ਗਿਆ ਵੈਸੇ ਨਾ।
ਜੇ ਕੋਈ ਚਾਹਵਾਨ ਆ ਇਹਦਾ, ਹਾਂਜੀ, ਉਹਨੂੰ ਉਹ ਨਹੀਂ ਛੱਡਦਾ ਬਾਈ, ਇੱਕ ਵਾਰੀ ਆ ਗਿਆ।
ਠੀਕ ਹੈ। ਇੱਕ ਗੱਲ ਹੋਰ ਹੈਗਾ, ਪਰ ਆਪਣੇ ਕਿਸਾਨ ਭਰਾ ਨੇ ਇਹਦੇ ਨਾਲ ਛੇੜਛਾੜ ਜ਼ਰੂਰ ਕਰਨੀ ਹੁੰਦੀ ਹੈ ਨਾ ਬਈ।
ਆਹੋ ਤਾਂ ਗੱਲ ਹੈਗੀ ਬਾਈ।
ਠੀਕ ਆ, ਕਿਉਂਕਿ ਬਈ ਉਹ ਕੰਪਨੀ ਦੇ ਵਿੱਚ ਹੀ ਹੋਊ।
ਜਾਣੀ ਫਸਟ ਓਨਰ ਦਾ ਟਰੈਕਟਰ ਆ, ਲੋਕਲ ਆਪਣਾ ਨੰਬਰ ਹੈ, ਇਹ ਵੀ ਪਟਿਆਲਾ ਹੀ, ਇਹ ਵੀ ਫਸਟ ਓਨਰ ਦਾ ਹੀ ਆ, ਲੋਕਲ ਆ, ਉਹ ਵੀ ਫਸਟ ਦਾ ਹੀ ਆ।
ਓਕੇ, ਠੀਕ ਹੈ।
ਤੇ ਆ ਆ ਗਿਆ ਬਾਈ, ਇਹ ਵੀ ਫਸਟ ਓਨਰ ਹੀ ਆ, ਪਰ ਨੌ ਮਾਡਲ ਆ।
ਇਹਦਾ ਰੇਟ ਬਈ?
ਇਹਦਾ ਰੇਟ ਹੈਗਾ ਬਾਈ ਛੇ ਲੱਖ ਪਚਾਨਵੇਂ ਕੁ ਹਜ਼ਾਰ ਕਰਦੇ ਬਾਈ, ਛੇ ਲੱਖ ਹੁਣ ਘਟਾਉਣਾ ਪਊਗਾ, ਛੇ ਪਝੱਤਰ ਕੁ ਦਾ ਦੇ ਦਾਂਗੇ, ਹੋਰ ਵੀ ਕਰ ਦਾਂਗੇ ਬਾਈ। ਹਾਂਜੀ, ਇਹ ਦੋ ਹਜ਼ਾਰ ਨੌ ਮਾਡਲ ਆ ਬਾਈ।
ਠੀਕ ਆ ਬਾਈ ਜੀ। ਤੇ ਅੱਗੇ ਆ ਗਿਆ ਤਰਵੰਜਾ ਦਸ ਮਿੱਤਰੋ। ਠੀਕ ਆ। ਲੈ ਮਿੱਤਰੋ, ਦੋ ਹਜ਼ਾਰ ਨੌ ਮਾਡਲ ਹੈਗਾ ਮਿੱਤਰੋ।
ਹਾਂਜੀ, ਇਹ ਨਵੇਂ ਸ਼ਹਿਰ ਦਾ ਨੰਬਰ ਆ ਤੇ ਟਰੈਕਟਰ ਚੰਗਾ ਪੂਰਾ ਇਹ ਵੀ ਬਾਈ, ਸੋਹਣਾ ਟਰੈਕਟਰ
ਠੀਕ ਆ। ਪਰ ਜਿਹਦੇ ਕੋਲ ਇਹ ਟਰੈਕਟਰ ਛੇਤੀ ਹੈਗਾ ਗਾ ਬਈ, ਉਹ ਵੇਚਦਾ ਨਹੀਂ ਨਾ ਇਹ ਟਰੈਕਟਰ, ਕਿਉਂਕਿ ਬਈ ਕਾਲੇ ਢਿੱਡ ਵਾਲਾ ਜ਼ੋਰ ਹੀ ਬਹੁਤ ਮਾਰਦਾਗਾ।
ਆ। ਉਹ ਨਹੀਂ ਵੇਚਦਾ ਬਾਈ, ਬਹੁਤ ਜ਼ੋਰ ਮਾਰਦਾ ਬਾਈ, ਵਧੀਆ ਟਰੈਕਟਰ ਨੇ।
ਠੀਕ ਆ, ਪਰ ਉਹ ਰੇਟ ਮਿਲਦਾ ਨਹੀਂ ਹੈਗਾ ਨਾ ਜਿਹੜਾ ਬਈ ਅਗਲੇ ਨੂੰ ਆਇਆ ਹੁੰਦਾਗਾ।
ਬਿਲਕੁਲ ਬਿਲਕੁਲ।
ਠੀਕ ਆ।
ਆ ਦੇਖ ਲੈ ਬਾਈ, ਸਾਰਾ ਸੀਲਡ ਪਿਆ ਟਰੈਕਟਰ, ਸੋਹਣਾ ਪਿਆ ਪੂਰਾ।
ਠੀਕ ਆ। ਲੈ ਮਿੱਤਰੋ, ਪੂਰਾ ਸੋਹਣਾ ਪਿਆ ਟਰੈਕਟਰ।
ਨੌ ਮਾਡਲ ਆ ਇਹ, ਜਾਣੀ ਮਾਡਲ ਦੇ ਹਿਸਾਬ ਨਾਲ ਬਹੁਤ ਵਧੀਆ ਟਰੈਕਟਰ ਪਿਆ।
ਠੀਕ ਆ ਜੀ, ਮਾਡਲ ਦੇ ਹਿਸਾਬ ਨਾਲ ਤਾਂ ਬਈ ਕਹਿ ਲਈਏ ਆਪਾਂ।
ਬਿਲਕੁਲ, ਦੇ ਵੀ ਭਾਅ ਚ ਦੇਵਾਂਗੇ ਬਾਈ ਆਪਾਂ ਇਹ ਚਾਰ ਲੱਖ ਵੀਹ ਕੁ ਹਜ਼ਾਰ ਦਾ ਦੇ ਦਾਂਗੇ,
ਠੀਕ ਆ ਜੀ। ਲੈ ਮਿੱਤਰੋ, ਚਾਰ ਲੱਖ ਚਾਰ ਵੀਹ ਮਾੜੀ ਹੁੰਦੀ ਹੈ ਯਾਰ, ਘੱਟ ਕਰ ਲੈਣਾ।
ਉੱਨੀ ਕਰ ਦਾਂਗੇ ਬਾਈ, ਹੋਰ ਦੱਸ।
ਠੀਕ ਆ ਬਾਈ।
ਪੰਦਰਾਂ ਕਰ ਦਾਂਗੇ ਹੋਰ ਤਾਂ ਵੀ ਕੋਈ ਗੱਲ ਨਹੀਂ।
ਠੀਕ ਆ ਬਾਈ। ਤੇ ਲੈ ਮਿੱਤਰੋ, ਅੱਗੇ ਦਿਖਾਉਣੇ ਆ ਤੁਹਾਨੂੰ ਏਸੀ ਕੈਬਨ ਵਾਲਾ। ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਸਾਨੂੰ ਏਸੀ ਕੈਬਨ ਵਾਲਾ ਚੁਰੰਜਾ ਜ਼ੀਰੋ ਪੰਜ ਲੈ ਕੇ ਆਇਓ। ਗੇਅਰ ਪ੍ਰੋ ਜਿਹੜੀ ਲਿੰਕ 'ਚ ਆ ਜਾਂਦਾ ਬਈ ਇਹ ਵੀ।
ਹਾਂਜੀ ਬਾਈ,
ਠੀਕ ਹੈ। ਲਓ ਮਿੱਤਰੋ, ਟੌਪ ਮਾਡਲ ਹੈਗਾ, ਦੇਖ ਸਕਦੇ ਹੋਗੇ। ਕੰਪਨੀ ਦੇ ਵਿੱਚ ਜੇ ਤੁਸੀਂ ਜਾਓਗੇ ਬਈ, ਆਹ ਵੇਟ ਤੁਹਾਨੂੰ ਛੇਤੀ ਮਿਲਣੇ ਨਹੀਂ ਹੈਗੇ ਨਾ ਬਈ, ਐਕਸਟਰਾ ਲਵਾਉਣੇ ਪੈਂਦੇ ਨੇਗੇ।
ਬਿਲਕੁਲ, ਇਹਦਾ ਐਕਸਟਰਾ ਲਵਾਉਣੇ ਪੈਂਦੇ ਆ ਬਾਈ।
ਬਠਿੰਡੇ ਦਾ ਨੰਬਰ ਆ ਮਿੱਤਰੋ, ਸ਼ੌਂਕੀਆ ਘਰੋਂ ਆਇਆ ਹੋਇਆ ਇਹ।
ਸੋਹਣਾ ਟਰੈਕਟਰ ਆ ਬਾਈ, ਨਾਲ ਦੇ ਹੀ ਟਾਇਰ ਆ ਸਾਰੇ। ਇਹ ਲੱਗਿਆ ਹੋਇਆ ਬਾਹਰੋਂ ਆ ਕੈਬਨ, ਜਣੀ ਲਾ ਲਓ ਦੋ ਲੱਖ ਦਾ ਤਾਂ ਲੱਗਿਆ ਹੋਇਆ ਹੋਊਗਾ।
ਠੀਕ ਆ, ਦੋ ਢਾਈ ਲੱਖ ਦਾ ਤਾਂ ਆਮ ਗੱਲ ਆ।
ਆਪਾਂ ਦੂਜੇ ਰੇਟ 'ਚ ਹੀ ਦੇ ਦਾਂਗੇ ਇਹਨਾਂ ਨੂੰ, ਜਿੰਨਾ ਕਿ ਇਹਦਾ ਆਮ ਰੇਟ ਆ ਜੀ।
ਠੀਕ ਆ, ਜਿੰਨੇ ਦਾ ਬਈ ਮਤਲਬ ਕਹਿ ਲਈਏ ਤੁਹਾਨੂੰ ਆਹ ਜਿਹੜਾ ਕੈਬਨ ਆ ਨਾ ਟਰੈਕਟਰ ਦੇ ਨਾਲ ਫ੍ਰੀ ਹੈਗਾ।
ਹਾਂ ਬਾਈ, ਕੈਬਨ ਤਾਂ ਕੈਬਨ ਤਾਂ ਫ੍ਰੀ ਮੰਗੀ ਆ ਬਾਈ, ਇਹ ਤਾਂ ਮੰਨ ਲਓ ਫ੍ਰੀ ਹੋਆ ਬਾਈ, ਫ੍ਰੀ ਮੰਗੀ ਆ। ਹੁਣ ਇਹ ਬਾਰਾਂ ਸਾਢੇ ਬਾਰਾਂ ਦਾ ਊਂ ਵੀ ਵਿਕੀ ਜਾਂਦਾ ਬਾਈ।
ਠੀਕ ਆ ਬਾਈ ਜੀ, ਸਹੀ ਗੱਲ ਆ, ਵਿਕਦਾ ਬਾਈ।
ਆਪਾਂ ਹਾਂ ਆਪਾਂ ਇਹਨੂੰ ਸਾਢੇ ਗਿਆਰਾਂ ਦਾ ਦੇ ਦਾਂਗੇ ਸਣੇ ਕੈਬਨ, ਲਾਸਟ ਦੇ ਦਾਂਗੇ ਬਸ ਇੰਨੇ ਦਾ।
ਠੀਕ ਆ, ਸਾਢੇ ਗਿਆਰਾਂ ਦਾ।
ਹਾਂ, ਸਾਢੇ ਗਿਆਰਾਂ ਦਾ ਬਾਈ।
ਠੀਕ ਆ, ਰੇਟ ਰੇਟ ਰੱਖਿਆ ਜੀ ਬਾਈ ਇਹਦਾ, ਰੇਟ ਵੀ ਦੱਸ ਦਿਓ ਭਲਾ।
ਪੂਰਾ ਨਵਾਂ ਟਰੈਕਟਰ, ਅੰਦਰ ਐਲ ਸੀ ਡੀ, ਰੇਟ ਬਾਰਾਂ ਚਾਲੀ ਰੱਖਿਆ ਹੋਇਆ ਜੀ ਬਾਈ।
ਨੱਬੇ ਹਜ਼ਾਰ ਉੱਡ ਗਿਆ।
ਹਾਂ ਦੇਖ ਲਓ, ਨੱਬੇ ਹਜ਼ਾਰ ਉੱਡ ਗਿਆ ਬਾਈ।
ਲੈ ਮਿੱਤਰੋ, ਨੱਬੇ ਹਜ਼ਾਰ ਰੁਪਏ ਦਾ ਡਿਸਕਾਊਂਟ ਹੈਗਾ, cabin free.
ਵਿੱਚ L C D L C D ਵਗੈਰਾ, ਕੈਮਰੇ ਵਗੈਰਾ, ਏਸੀ ਕੈਬਨ, ਪੂਰਾ ਵਧੀਆ ਟਰੈਕਟਰ ਆ ਬਾਈ।
ਆ ਜਾ ਬਾਈ, ਵਿੱਚੋਂ ਦਿਖਾ ਦਈਏ ਮਾੜਾ ਜਿਹਾ। ਠੀਕ ਆ ਬਾਈ, ਹੁਣ ਕਈ ਵੀਰ ਕਹਿਣਗੇ ਵੀ
ਪੂਰਾ ਸਾਰਾ ਕੁਝ ਲੱਗਿਆ ਹੋਇਆ, ਉੱਪਰ ਦਿਖਾ ਦੇ ਬਾਈ, ਸਾਰਾ ਐਨ ਸੋਹਣਾ ਟਰੈਕਟਰ ਹੈ, ਇਹੋ ਜਿਹੀ ਗੱਲ ਨਹੀਂ ਹੈਗੀ ਬਾਈ।
ਠੀਕ ਆ, ਜਿਵੇਂ ਆਪਾਂ ਕਹਿ ਲਈਏ ਬਈ ਕੰਪਨੀ ਫਿਟਿੰਗ ਵਾਲਾ ਕੰਮ ਕਰਿਆ ਪਿਆ ਨਾ ਬਈ।
ਕੰਪਨੀ ਫਿਟਿੰਗ ਵਾਲਾ, ਬਿਲਕੁਲ ਬਾਈ, ਬਿਲਕੁਲ।
ਠੀਕ ਆ, ਏਸੀ ਕਿਵੇਂ ਕੰਮ ਕਰਦਾ ਬਈ ਇਹਦਾ?
ਫੁੱਲ ਕਰਦਾ ਕੂਲਿੰਗ ਬਾਈ, ਕੂਲਿੰਗ ਤਾਂ ਦੋ ਮਿੰਟ ਚ ਠੰਡਾ ਕਰ ਦਿੰਦਾ ਜਮਾ।
ਠੀਕ ਆ, ਇਹ ਤੋਂ ਬਾਅਦ ਚ ਕਹਿੰਦਾ ਬੰਦ ਕਰਕੇ ਪਰੇ ਹੋ ਜਾਏ।
ਹਾਂਜੀ ਬਿਲਕੁਲ ਬਿਲਕੁਲ ਬਾਈ,
ਠੀਕ ਆ ਬਾਈ ਜੀ, ਸਾਢੇ ਗਿਆਰਾਂ ਲੱਖ ਰੁਪਏ ਦਾ ਮਿੱਤਰੋ ਇਹ ਮਿਲ ਜੂਗਾ।
ਇਹ ਦੇ ਦਾਂਗੇ ਲਾਸਟ।
ਤੇ ਅੱਗੇ ਹੈਗਾ ਬਈ ਸਵਰਾਜ ਅੱਠ ਸੌ ਤਰਤਾਲੀ, ਸਵਰਾਜ ਅੱਠ ਸੌ ਪਚਵੰਜਾ ਦਾ ਛੋਟਾ ਭਾਈ ਕਹਿ ਸਕਦੇ ਨਾ ਬਈ।
ਇਹ ਛੋਟਾ ਬਾਈ ਕਹਿ ਸਕਦਾ, ਆਲੂ ਆਲੂ ਵਾਲੇ ਲੈਂਦੇ ਬਾਈ ਜ਼ਿਆਦਾ ਇਹਨਾਂ ਨੂੰ।
ਠੀਕ ਹੈ, ਠੀਕ ਹੈ।
ਹਾਂਜੀ
ਇੱਕ ਗੱਲ ਹੋਰ ਆ ਬਈ, ਇਹ ਟਰੈਕਟਰ ਨਾ ਜਿਹੜੇ ਅੱਜ ਕੱਲ ਥ੍ਰੀ ਸਪੀਡ ਟਰੈਕਟਰ ਆ ਰਹੇ ਨੇਗੇ, ਇਹ ਤੋਂ ਤਿਆਰ ਹੋ ਰਹੇ ਨੇ, ਕਿਉਂਕਿ ਜਿਹੜਾ ਇਹਦਾ ਗੇਅਰ ਹੈਗਾ ਮਿੱਤਰੋ ਥ੍ਰੀ ਸਪੀਡ ਥੋੜਾ ਜਿਹਾ ਜਲਦੀ ਹੋ ਜਾਂਦਾ ਹੈਗਾ ਤੇ ਘੱਟ ਪੈਸਿਆਂ ਦੇ ਵਿੱਚ ਹੋ ਜਾਂਦਾ।
ਜਲਦੀ ਹੋ ਜਾਂਦਾ ਸਹੀ। ਹਾਂ, ਜੇ ਥ੍ਰੀ ਸਪੀਡ ਵੀ ਕਰਾਉਣਾ ਤਾਂ ਵੀ ਇਹਨੂੰ ਕੋਈ ਚੱਕਰ ਨਹੀਂ, ਸਾਈਡ ਗੇਅਰ ਆ ਇਹ ਬਾਈ।
ਹਾਂ ਬਈ, ਠੀਕ ਹੈ, ਸਾਈਡ ਗੇਅਰ ਹੈਗਾ ਇਹੀ ਮਤਲਬ ਅੱਜ ਕੱਲ।
ਮਾਡਲ ਵੀ ਉੱਚਾ, ਦੋ ਹਜ਼ਾਰ ਤੇਈ ਮਾਡਲ ਆ ਬਾਈ।
ਠੀਕ ਆ,
ਹੋਰ ਤੇਈ ਮਾਡਲ ਆ, ਨਾਲ ਦੇ ਹੀ ਟਾਇਰ ਆ ਬਾਈ ਚਾਰੇ, ਤੇ ਹਜ਼ਾਰ ਕੁ ਘੰਟਾ ਹੀ ਚੱਲਿਆ ਹੋਇਆ।
ਲੈ ਵੀ ਮਿੱਤਰੋ, ਠੀਕ ਆ,
ਸਾਰਾ ਟਰੈਕਟਰ ਨਵੇਂ ਵਰਗਾ ਪਿਆ ਬਾਈ।
ਨੰਬਰ ਇਹਦਾ ਬਾਈ।
ਨੰਬਰ ਪੰਜਾਬ ਆ ਬਾਈ, ਫਸਟ ਓਨਰ ਆ, ਦੋ ਹਜ਼ਾਰ ਤੇਈ ਮਾਡਲ ਆ।
ਠੀਕ ਆ, ਲੈ ਮਿੱਤਰੋ, ਫਸਟ ਓਨਰ ਹੈਗਾ। ਓਕੇ ਜੀ, ਨਾਲ ਦੇ ਟਾਇਰਾਂ ਚ ਹੈਗਾ।
ਹਾਂ, ਕਿਤੇ ਚਾਬੀ ਨਹੀਂ ਹਜੇ ਪੰਪ ਪੰਪ ਨੂੰ ਬਾਈ, ਕਿਤੇ ਵੀ ਨਹੀਂ ਚਾਬੀ, ਨਵੇਂ ਵਰਗਾ ਪਿਆ ਟਰੈਕਟਰ।
ਠੀਕ ਹੈ, ਘੰਟੇ ਤਕਰੀਬਨ ਕਿੰਨੇ ਕੁ ਚੱਲੇ ਬਈ?
ਘੰਟੇ ਹਜ਼ਾਰ ਕੁ ਚੱਲਿਆ ਹੋਇਆ ਬਾਈ,
ਠੀਕ ਆ, ਮਤਲਬ ਕਹਿ ਲਈਏ ਕੁੱਲ ਮਿਲਾ ਕੇ ਰਮਾ ਹੋਇਆ ਹੋਇਆ ਹੈਗਾ।
ਰਮਾ ਹੋਇਆ ਹੋਇਆ ਬਿਲਕੁਲ ਬਿਲਕੁਲ।
ਠੀਕ ਆ ਬਾਈ, ਲੈ ਮਿੱਤਰੋ, ਕੁੱਲ ਮਿਲਾ ਕੇ ਨਵਾਂ ਹੋਇਆ ਹੋਇਆ ਹੈਗਾ। ਤੇ ਰੇਟ ਬਈ ਹੈਗਾ ਇਹਦਾ ਪੰਜ ਲੱਖ।
ਪਚਾਸੀ ਕੁ ਹਜ਼ਾਰ ਕਹਿੰਦੇ ਆ, ਹੋਰ ਘੱਟ ਦੇ ਦਾਂਗੇ ਬਾਈ।
ਠੀਕ ਹੈ, ਲੈ ਮਿੱਤਰੋ, ਹੋਰ ਬਾਈ ਕਹਿੰਦਾ ਘੱਟ ਦੇ ਦਾਂਗੇ ਬਾਈ।
ਦੋ ਲੱਖ ਵਾਂਗ ਸਸਤਾ ਮਿਲ ਰਿਹਾ ਬਾਈ, ਦੋ ਢਾਈ ਲੱਖ ਦਾ ਫਾਇਦਾ ਹੋ ਜੂ ਜਿਹਨੇ ਲੈਣਾ, ਨਵੇਂ ਵਰਗਾ ਟਰੈਕਟਰ ਆ ਬਾਈ।
ਠੀਕ ਆ ਬਾਈ, ਠੀਕ ਆ ਬਾਈ, ਮਤਲਬ ਟਰੈਕਟਰ ਬਾਈਆਂ ਕੋਲੇ ਬਹੁਤ ਹੁੰਦੇ ਨੇ ਬਾਈ। ਤੇ ਅਗਲਾ ਦਿਖਾਉਣਾ ਤੁਹਾਨੂੰ ਬਾਈ, ਦੋ ਫਾਰਮ ਟਰੈਕ ਰਹਿ ਗਏ। ਇਹ ਮਾਡਲ ਬਾਈ।
ਦੋ ਰਹਿ ਗਏ ਵੀ ਬਾਈ, ਜੌਂਡੀਅਰ ਰਮਾਂਗੇ ਆਪਣੇ ਕੋਲ ਆ, ਪਿਛਲੇ ਹਫ਼ਤੇ ਹੀ ਮੈਨੂੰ ਲੱਗਦਾ ਅੱਠ ਨੌ ਸੀ।
ਠੀਕ ਹੈ ਜੀ,
ਹਾਂ, ਇਹ ਬਾਈ ਉੱਨੀ ਸੌ ਨੜਿਨਵੇਂ ਮਾਡਲ ਆ, ਇਹ ਵੀ ਸਾਰਾ ਓਰੀਜਨਲ ਆ ਬਾਈ ਟਰੈਕਟਰ, ਟਾਇਰ ਟੂਰ ਸੋਹਣੇ ਨੇ, ਸਾਰਾ ਕੁਛ ਓਕੇ ਆ, ਸਾਰਾ ਓਰੀਜਨਲ ਆ ਬਾਈ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ ਬਈ, ਸਾਰਾ ਬਈ ਧੁੱਪ ਧੱਪ ਨਾਲ ਹੀ ਰਿਹਾ ਹੋਇਆ ਰੰਗ ਆ ਨਾ ਬਈ। ਠੀਕ ਆ ਬਾਈ ਜੀ, ਮਤਲਬ ਬਈ ਜਿਹੜਾ ਟਰੈਕਟਰ।
ਇਹ ਤਾਂ ਵੀ ਪੈਸਾ ਕੋਈ ਨਹੀਂ ਲਾਉਣ ਨੂੰ, ਟਾਇਰ ਟੂਰ ਵੀ ਦੇ ਲੈ ਨੱਬੇ ਪੈਸੇ ਹੋਣੇ ਚਾਰੇ, ਕੋਈ ਰੁਪਈਆ ਨਹੀਂ ਲਾਉਣ ਨੂੰ ਬਾਈ।
ਠੀਕ ਆ, ਠੀਕ ਆ ਬਾਈ,
ਪੂਰਾ ਚੱਲ ਚਲਾਵੇ ਦਾ ਫੁੱਲ ਆਪਣੀ ਗਰੰਟੀ ਆ।
ਠੀਕ ਆ। ਆਹ ਦੇਖੋ ਬਈ, ਸਟਿੱਕਰ ਸਟੁੱਕਰ ਆ ਜੇ ਪੂਰੇ ਓਰੀਜਨਲ ਪਏ ਨੇ, ਪਤਾ ਵੀ ਲੱਗ ਰਿਹਾ ਨਾ ਬਈ।
ਹਾਂ
ਠੀਕ ਆ ਬਾਈ,
ਹਾਂਜੀ ਹਾਂ, ਸਾਰਾ ਕੁਝ ਨਾਲ ਦਾ ਹੀ ਆ ਬਾਈ, ਲਾ ਆਇਲ ਕਲੀਨਰ, ਸਲਾਂਸਰ, ਸਟੀਅਰਿੰਗ ਤੋਂ ਮਗਰਾਡਾਂ ਵਾਲੇ ਡੰਡੇ, ਛਤਰੀ ਵੀ ਨਾਲ ਦੀ ਆ ਬਾਈ।
ਠੀਕ ਆ, ਓਕੇ ਬਾਈ।
ਹਾਂ ਜੀ, ਨਾ ਸਾਰੇ ਹੀ ਨਾਲ ਦੀ ਹੋਆ ਸਾਰਾ ਕੁਝ ਬਾਈ।
ਮਤਲਬ ਲਾਹੀ ਲੂਹੀ ਨਹੀਂ ਹੈ ਨਾ ਜਦੋਂ ਸੌ। ਠੀਕ ਹੈ। ਇਹਦਾ ਰੇਟ ਬਾਈ?
ਹਾਂ, ਇਹਦਾ ਰੇਟ ਆਪਾਂ ਦੋ ਪੰਦਰਾਂ ਕਹਿੰਦੇ ਆ ਜੀ, ਬਾਕੀ ਹੋਰ ਕਰ ਦਾਂਗੇ ਡਿਸਕਾਊਂਟ, ਕਰ ਦਾਂਗੇ ਬਾਈ, ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਦੋ ਤੋਂ ਥੱਲੇ ਆ ਜਾਊਗਾ। ਠੀਕ ਆ ਬਾਈ। ਤੇ ਲਓ ਮਿੱਤਰੋ, ਅੱਗੇ ਆ ਗਿਆ ਫਾਰਮ ਟਰੈਕ ਸੱਠ E P I ਵਾਲਾ, ਚੈੱਕ ਕਰੋ ਮਿੱਤਰੋ।
ਦੋ ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ, ਇਹ ਵੀ ਫਸਟ ਓਨਰ ਆ ਬਾਈ।
ਠੀਕ ਆ ਬਾਈ, ਠੀਕ ਆ ਜੀ,
ਟਰੈਕਟਰ ਸੋਹਣਾ ਪੂਰਾ, ਚਾਰੇ ਟਾਇਰ ਨਵੇਂ ਆ ਜਮਾਂ ਹੀ।
ਠੀਕ ਆ ਜੀ,
ਟਰੈਕਟਰ ਦੇ ਇਹਦੇ ਵੀ ਕਿਤੇ ਚਾਬੀ ਨਹੀਂ ਬਾਈ, ਚੰਗਾ ਟਰੈਕਟਰ ਆ ਪੂਰਾ।
ਠੀਕ ਹੈ ਜੀ। ਮਤਲਬ ਕਹਿ ਲਈਏ ਬਾਈ, ਜਿਹੜਾ E P I ਵਾਲਾ ਟਰੈਕਟਰ ਹੁੰਦਾ ਨਾ, ਉਹਦੇ ਜਿਹੜੀਆਂ ਬੈਕ ਸਾਈਡ ਵਾਲੀਆਂ ਗਰਾਰੀਆਂ ਥੋੜ੍ਹੀਆਂ ਜਿਹੀਆਂ ਵੱਡੇ ਹੁੰਦੇ ਨੇ, ਜ਼ਿਆਦਾ ਜ਼ੋਰ ਮਾਰਨ ਲੱਗ ਜਾਂਦਾ ਨਾ ਬਾਈ E P I ਵਾਲਾ।
ਆਹੋ, ਜ਼ੋਰ ਵੀ ਜ਼ਿਆਦਾ ਮਾਰਦਾ ਬਾਈ, ਜਿਵੇਂ ਉਹ ਦੂਜੇ ਲੋਟ ਏਦਾਂ ਝੂਟੇ ਜੇ ਮਾਰੀ ਜਾਂਦਾ ਤੇ ਸੱਠ ਰੂਟਾਵੀਟਰ ਤੇ ਤਾਂ ਹੀ ਥੋੜਾ ਜਿਹਾ ਦਬ ਗਿਆ ਸੀ।
ਹਾਂ ਜੀ, ਠੀਕ ਹੈ ਜੀ,
ਇਹਦੇ ਹਿੱਸਾ ਦੂਆ, ਇਹਨੂੰ ਕੋਈ ਚੱਕਰ ਨਹੀਂ, ਚਾਹੇ ਸੁਪਰ ਸੀਡਰ ਤੇ ਰੂਟਾਵੀਟਰ ਤੇ ਇਹਨੂੰ।
ਠੀਕ ਹੈ ਜੀ। ਵੱਡੀਆਂ ਟੂਪਾਂ ਵਾਲਾ ਹਿੱਸਾ ਕਹਿ ਸਕਦੇ ਨਾ ਬਾਈ।
ਹਾਂ, ਵੱਡੀਆਂ ਟਿਊਬਾਂ ਵਾਲਾ ਹਿੱਸਾ ਕਹਿ ਸਕਦੇ ਆ ਬਾਈ, ਬਹੁਤ ਤਕੜਾ ਹਿੱਸਾ ਪਿਛਲਾ ਤਾਂ ਇਹਦਾ।
ਠੀਕ ਆ ਬਾਈ, ਠੀਕ ਆ ਬਾਈ। ਲੈ ਮਿੱਤਰੋ, ਟਰੈਕਟਰ ਦੇਖ ਸਕਦੇ ਹੋਗੇ।
ਪੂਰਾ ਟਰੈਕਟਰ ਵੀ ਨਵੇਂ ਵਰਗਾ ਬਾਈ,
ਇੱਕ ਗੱਲ ਹੋਰ ਆ ਬਾਈ, ਮਾਡਲ ਦਾ ਬਾਈ ਤੋਂ ਪੁੱਛ ਲਿਆ ਪਰ ਮੈਨੂੰ ਜੱਜ ਨਹੀਂ ਹੋ ਰਿਹਾ ਯਾਰ।
ਮੈਂ ਕਹਿੰਦਾ ਬਾਈ ਵੀਹ ਇੱਕੀ ਵਰਗਾ ਹੀ ਆ ਟਰੈਕਟਰ ਦਾ। ਆਪਾਂ ਸਾਰੇ ਹੀ ਲੱਭ ਲੱਭ ਕੇ ਲਿਆਉਂਦੇ ਆ ਬਾਈ ਸੋਹਣਾ।
ਠੀਕ ਆ ਬਾਈ, ਮੈਂ ਕਹਿ ਨਹੀਂ ਕਹਿਣਾ ਰੰਗ ਆ ਵੀਰੇ ਹਨਾ।
ਤਕਰੀਬਨ ਮੈਨੂੰ ਲੱਗਦਾ ਆਪਣੇ ਕੋਲ ਤੀਹ ਟਰੈਕਟਰ ਨੇ, ਤੀਹ ਚੋਂ ਜਿੰਨੇ ਉੱਚਾ ਮਾਡਲ ਨੇ ਤਾਂ ਤਕਰੀਬਨ ਫਸਟ ਓਨਰ ਹੀ ਨੇ ਬਾਈ ਸਾਰੇ, ਜਿਹੜੇ ਦਸ ਤੋਂ ਉੱਪਰ ਨੇ ਤਕਰੀਬਨ।
ਠੀਕ ਆ ਬਾਈ, ਮੈਂ ਠੀਕ ਆ ਬਾਈ, ਤੇਰਾਂ ਮਾਡਲ ਆ ਮਿੱਤਰੋ ਇਹ, ਹੈਰਾਨ ਹੋਣ ਵਾਲੀ ਗੱਲ ਆ ਨਾ ਬਾਈ।
ਤੇਰਾਂ ਮਾਡਲ ਆ ਦੇਖੋ ਟਰੈਕਟਰ, ਮੈਂ ਕਹਿੰਦਾ ਬਾਈ ਪੂਰਾ ਸੋਹਣਾ।
ਠੀਕ ਆ ਬਾਈ, ਚਾਰ ਲੱਖ
ਲੋਕ ਪੰਜ ਪੰਜ ਲੱਖ ਕਹੀ ਜਾਂਦੇ, ਆਪਾਂ ਚਾਰ ਲੱਖ ਪੈਂਤੀ ਹਜ਼ਾਰ ਕਹਿੰਦੇ, ਹੋਰ ਘੱਟ ਦੇ ਦਾਂਗੇ ਬਾਈ।
ਤੇ ਮਿੱਤਰੋ ਹੋਰ ਵੀ ਘੱਟ ਹੋ ਜਾਊਗਾ।
ਹਾਂ ਹਾਂ,
ਇਹਨਾਂ ਤੋਂ ਬਿਨਾਂ ਬਾਈ ਹੋਰ ਟਰੈਕਟਰ ਹੈਗੇ ਨੇ ਆਪਣੇ ਕੋਲੇ?
ਟਰੈਕਟਰ ਹੈਗੇ ਉਹ ਪੁਰਾਣੇ ਜੇ ਉਧਰ, ਬਸ ਫਿਰ ਵੀਡੀਓ ਲੰਮੀ ਹੋ ਜੂ ਬਾਈ, ਮੈਂ ਕਹਿੰਦਾ ਬਹੁਤ ਆ।
ਠੀਕ ਆ ਬਾਈ, ਠੀਕ ਆ ਬਾਈ। ਤੇ ਠੀਕ ਆ ਬਾਈ, ਤੇ ਆਉਣਾ ਕਿੱਥੇ ਇੱਕ ਵਾਰੀ ਮੇਨ ਲੋਕੇਸ਼ਨ ਦੱਸ ਦਿਓ ਬਾਈ।
ਕੋਈ ਗੱਲ ਨਹੀਂ, ਆਪਾਂ ਗਾਹਾਂ ਨੂੰ ਪਾ ਦਾਂਗੇ ਹੋਰ। ਆਉਣਾ ਆਪਾਂ ਫੇਰ ਦੱਸ ਦਿੰਦੇ ਬਾਈ, ਭਾਦਸੋਂ ਤੋਂ ਪਟਿਆਲਾ ਰੋਡ ਤੇ ਆ।
ਠੀਕ ਆ ਬਾਈ,
ਨਾਭੇ ਵੱਲ ਦੀ ਆਉਣਾ ਨਾਭਾ ਵੀਹ ਕਾ ਆਪਾਂ ਨੂੰ, ਖੰਨੇ ਵੱਲ ਦੀ ਆਉਣਾ ਖੰਨਾ ਪੱਚੀ ਕਾ, ਸਰਹੰਦ ਕੰਨਿਓ ਕਿਸੇ ਵੀਰ ਨੇ ਆਉਣਾ ਤਾਂ ਸਰਹੰਦ ਵੀ ਵੀਹ ਪੱਚੀ ਕਾ, ਜੇ ਪਟਿਆਲਾ ਨੇੜੇ ਬੰਦਾ ਪਟਿਆਲਾ ਵੀ ਵੀਹ ਪੱਚੀ ਕਾ।
ਠੀਕ ਆ ਜੀ, ਠੀਕ ਆ ਜੀ,
ਆਪਾਂ ਸੈਂਟਰ 'ਚ ਬੈਠੇ ਆ ਬਾਈ।
ਠੀਕ ਆ ਬਾਈ,
ਹਾਂਜੀ, ਲੋਕੇਸ਼ਨ ਭੇਜ ਦਾਂਗੇ ਆਪਾਂ, ਫੋਨ ਕਰ ਲਵੇ ਬੰਦਾ।
ਠੀਕ ਆ ਜੀ, ਠੀਕ ਆ। ਰੇਟ ਕਿਸੇ ਵੀ ਟਰੈਕਟਰ ਦਾ ਬਾਈ ਫਿਕਸ ਤਾਂ ਨਹੀਂ ਹੋਊਗਾ?
ਨਾ ਫਿਕਸ ਕੋਈ ਨਹੀਂ ਹੈਗਾ ਬਾਈ, ਨਾ ਕਰ ਦਾਂਗੇ ਡਿਸਕਾਊਂਟ ਕਰ ਦਾਂਗੇ ਬਾਈ,
ਠੀਕ ਹੈ ਜੀ। ਮਤਲਬ ਇੱਕ ਗੱਲ ਹੋਰ ਆ ਬਾਈ, ਟਰੈਕਟਰ ਉਰੇ ਜਾਣਕਾਰੀ ਦੇਣ ਚ ਕੁਝ ਹੋਰ ਹੁੰਦੇ ਨੇ, ਆਪਾਂ ਵੀ ਕਹਿਣਾਂਗੇ ਇੰਜਨ ਗੇਅਰ ਦਾ ਉਰੇ ਆ ਕੇ ਚੈੱਕ ਕਰਕੇ ਬਾਹ ਕੇ ਤਸੱਲੀ ਕਰਕੇ ਫੇਰ ਕਰੋ ਨਾ ਵੀ ਸੌਦਾ।
ਤਸੱਲੀ ਹੋ ਬਾਈ। ਜੇ ਕਿਸੇ 'ਚ ਕੋਈ ਜੇ ਕਿਸੇ 'ਚ ਕੋਈ ਕਮੀ ਪੇਸ਼ੀ ਹੋ, ਫੋਨ ਕਰੂਗਾ ਬੰਦਾ, ਆਪਾਂ ਦੱਸ ਦਿੰਦੇ ਆ ਬਾਈ।
ਠੀਕ ਆ,
ਐ ਨਹੀਂ ਵੀ ਅਗਲਾ ਕਿ ਇੰਨੀ ਦੂਰੋਂ ਹੈਰਾਨ ਹੋਵੇ ਫਿਰ ਮੁੜ ਕੇ ਜਾਵੇ, ਉਹੋ ਜਿਹੀ ਗੱਲ ਨਹੀਂ ਹੈਗੀ ਬਾਈ, ਝੂਠ ਵਾਲਾ ਕੰਮ ਨਹੀਂ ਹੈਗਾ ਆਪਣੇ ਕੋਲ।
ਠੀਕ ਆ ਬਾਈ, ਠੀਕ ਆ ਜੀ।
ਬਸ ਜਿਹੜੀ ਕਹਿਤੀ ਉਹੀ ਹੋਊਗੀ।
ਬਸ ਜਿਹੜਾ ਗੱਲ ਹੋਊਗੀ ਜਾਇਜ਼ ਹੋਊਗੀ ਹਨਾ ਬਾਈ।
ਜੇ ਅਸੀਂ ਮੰਨ ਕੇ ਚੱਲ ਵੀ ਪਝੱਤਰ ਪੈਸੇ ਟਾਇਰ ਕਹਤੇ ਤਾਂ ਅੱਸੀ ਹੋ ਸਕਦੇ, ਐ ਨਹੀਂ ਵੀ ਸੱਤਰ ਨਹੀਂ ਹੋ ਸਕਦੇ ਵੀਰ।
ਠੀਕ ਆ ਬਾਈ ਜੀ, ਠੀਕ ਆ ਜੀ, ਵੀ ਇਹ ਸੱਤਰ ਨਹੀਂ ਹੋ ਸਕਦੇ ਹੈਗੇ।
ਹਾਂ, ਇਹ ਗੱਲ ਆ ਆਪਣੀ ਜਾਣੀ ਬਸ ਬਾਈ।
ਠੀਕ ਆ ਬਾਈ, ਰੇਟ ਘੱਟ ਹੋ ਸਕਦਾ ਬਾਈ, ਟਾਇਰਾਂ ਵਾਲਾ ਕੰਮ ਨਹੀਂ ਹੋਊਗਾ।
ਹਾਂ, ਰੇਟ ਜਿੰਨਾ ਕਹਿਤਾ ਹਾਂ ਜੀ, ਉਦੋਂ ਐ ਨਹੀਂ ਵੀ ਵੱਧ ਹੋ ਜੂ, ਘੱਟ ਹੋ ਸਕਦਾ।
ਠੀਕ ਆ ਬਾਈ, ਇਹ ਵੀ ਨਹੀਂ ਹੋਊਗਾ ਪੰਜਾਹ ਹਜ਼ਾਰ ਘੱਟ ਜਾਊਗਾ।
ਨਾ ਇੰਨਾ ਨਹੀਂ ਬਾਈ, ਥੋੜਾ ਮੋਟਾ ਜਿੰਨਾ ਮਾਣ ਤਾਣ ਹੋ ਸਕਦਾ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ ਜੀ।
ਠੀਕ ਹੈ ਜੀ, ਧੰਨਵਾਦ ਜੀ ਬਾਈ, ਓਕੇ, thank you ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਲਓ ਮਿੱਤਰੋ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।